ਜਿਹੜਾ ਅਸੀਂ ਇਤਿਹਾਸ ਸੁਣਦੇ ਹੁੰਦੇ ਸੀ, ਦੋ ਸੌ ਅਠੱਤੀ ਸਾਲਾਂ ਬਾਅਦ ਦੀਪ ਸਿੱਧੂ ਵੀਰ ਨੇ ਉਹ ਕੁਝ ਜਿਹੜਾ ਆ ਉਹ ਕਰ ਵਿਖਾਇਆ।
ਜੀ।
ਸੋ ਦੀਪ ਸਿੱਧੂ ਵੀਰ ਨੂੰ ਭਾਵੇਂ ਦੋ ਸਾਲ ਹੋ ਗਏ ਆ ਸਾਡੇ ਤੋਂ ਵਿਛੜਿਆਂ, ਪਰ ਉਹਦੀਆਂ ਜਿਹੜੀਆਂ ਯਾਦਾਂ ਆ ਤੇ ਉਹ ਅੱਜ ਵੀ ਸਾਡੇ ਦਿਲਾਂ ਦੇ ਵਿੱਚ ਵਸਿਆ ਹੋਇਆ, ਸਾਡੇ ਚੇਤਿਆਂ ਦੇ ਵਿੱਚ ਜਿਹੜਾ ਆ ਉਹ ਵਸਿਆ ਹੋਇਆ ਆ।
ਹੂੰ।
ਇਹ ਦੀਪ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਉਹਦੀ ਸੋਚ, ਵਿਚਾਰਧਾਰਾ ਤੇ ਨਿਸ਼ਾਨੀ ਉੱਤੇ ਜਿਹੜਾ ਪਹਿਰਾ ਦਈਏ। ਤੇ ਜਾਂ ਜਦੋਂ ਵੀ ਕੋਈ ਸੰਘਰਸ਼ ਛਿੜਨਾ, ਦੀਪ ਸਿੱਧੂ ਦੀ ਜਿਹੜੀ ਯਾਦ ਆ ਉਹ ਜ਼ਰੂਰ ਆਉਣੀ ਹੈ। ਤੇ ਜੇਕਰ ਅੱਜ ਦੀਪ ਸਿੱਧੂ ਵੀਰ ਹੁੰਦਾ ਤੇ ਇਹ ਜਿਹੜਾ ਮੋਰਚਾ ਸੀ ਉਹ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਹੁਣ ਤੱਕ ਜ਼ਰੂਰ ਜਿਹੜਾ ਆ ਉਹ ਪਹੁੰਚਿਆ ਹੋਣਾ ਸੀ।
ਕਿ ਉਹਨੇ ਜਿਹੜੇ ਸਟੇਜਾਂ ਦੇ ਉੱਤੇ ਦੀਪ ਸਿੱਧੂ ਦੇ ਖਿਲਾਫ ਬੋਲਣ ਵਾਲੇ ਲੋਕ ਸੀ, ਉਹਨਾਂ ਨੂੰ ਵੀ ਉਹਨੇ ਇੱਕ ਵੀਡੀਓ ਪਾ ਕੇ ਮਾਫ ਕਰ ਦਿੱਤਾ। ਕਹਿੰਦਾ ਮੈਂ ਸਾਰਿਆਂ ਨੂੰ, ਮੇਰਾ ਯਾਰ ਕਿਸੇ ਨਾਲ ਕੋਈ ਰੌਲਾ ਨਹੀਂ, ਜਿਹਨੇ ਜੋ ਬੋਲ ਦਿੱਤਾ ਬੋਲ ਦਿੱਤਾ। ਪਰ ਅੱਜ ਉਹਦਾ ਨਾਮ ਵਰਤ ਕੇ ਵੀ punjab ਦੀ ਨੌਜਵਾਨੀ ਨੂੰ ਆਪਸ ਵਿੱਚ ਪਾੜਨ ਦੇ ਯਤਨ ਕੀਤੇ।
ਸਰਕਾਰਾਂ ਦੇ ਹਥਿਆਰ ਹੁੰਦੇ ਆ, ਸਰਕਾਰਾਂ ਦੇ ਇਹ ਵੀ ਟੂਲ ਹੁੰਦੇ ਆ ਕਿ ਕੌਮ ਦੇ ਵਿੱਚ ਜਿਹੜੀ ਬੇਵਿਸ਼ਵਾਸੀ ਪੈਦਾ ਕਰਨੀ।
ਹੂੰ।
ਸੋ ਅੱਜ ਪੰਥਕ ਜਥੇਬੰਦੀਆਂ ਦੇ ਵਿੱਚ, ਸੰਘਰਸ਼ੀਲ ਨੌਜਵਾਨਾਂ ਦੇ ਵਿੱਚ ਇੱਕ ਬੇਵਿਸ਼ਵਾਸੀ ਜਿਹੜੀ ਪੈਦਾ ਉਹ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਨੂੰ ਹਥਿਆਰ ਵਜੋਂ ਜਿਹੜਾ ਆ ਉਹ ਵਰਤਿਆ ਜਾ ਰਿਹਾ ਤੇ ਇਹ ਜਿਹੜੇ ਵਰਤ ਰਹੇ ਆ ਉਹ ਸਾਰੇ ਦੁਸ਼ਮਣ ਨਹੀਂ ਆ, ਉਹ ਸਾਰੇ ਹੈ ਵੀ ਕਈ ਸਾਡੇ ਵਿੱਚੋਂ ਹੀ ਭੈਣ ਭਰਾ ਆ।
ਹੂੰ। ਹੂੰ।
ਉਹਨਾਂ ਦੀ ਬੇਸਮਝੀ ਕਹਿ ਲਵੋ ਜਾਂ ਉਹਨਾਂ ਦੇ ਵਿੱਚ ਨਫ਼ਰਤ ਕਹਿ ਲਵੋ, ਈਰਖਾ ਦੇ ਨਾਲ ਜਿਹੜੇ ਉਹ ਭਰੇ ਪਏ ਆ, ਉਹ ਕੌਮ ਨੂੰ ਪਾਟੋ ਧਾੜ ਜਿਹੜਾ ਆ ਉਹ ਕਰ ਰਹੇ ਆ।
ਹੂੰ। ਹੂੰ।
ਤੇ ਕਈਆਂ ਨੇ ਤਾਂ ਦੀਪ ਸਿੱਧੂ ਵੀਰ ਨੂੰ ਜਾਂ ਭਾਈ amritpalsingh ਨੂੰ ਢਾਲ ਬਣਾ ਕੇ, ਜਾਂ ਇਹ ਕਹਿ ਲਈਏ ਕਿ ਉਹਨਾਂ ਦੀ ਆੜ ਹੇਠ ਤੇ ਉਹ ਦੀਪ ਸਿੱਧੂ ਦੀ ਹੀ ਵਿਚਾਰਧਾਰਾ ਤੋਂ ਉਲਟ ਜਾ ਕੇ ਉਹ ਨੌਜਵਾਨ ਪੰਥਕ ਜਥੇਬੰਦੀਆਂ ਜਾਂ ਕੁਰਬਾਨੀ ਵਾਲੇ ਸਿੰਘਾਂ ਨੂੰ ਨਿੰਦ ਰਹੇ ਆ, ਭੰਡ ਰਹੇ ਆ, ਬਦਨਾਮ ਕਰ ਰਹੇ ਆ।
ਹੂੰ।
ਸੋ ਇਹ ਵਰਤਾਰਾ ਜਿਹੜਾ ਆ ਉਹ ਬੰਦ ਹੋਣਾ ਚਾਹੀਦਾ ਹੈ।
ਹੂੰ।
ਅੱਜ ਮੈਂ ਦੇਖਿਆ ਇੱਥੇ ਨਾ ਤਾਂ ਕੋਈ ਕਿਸਾਨ ਯੂਨੀਅਨ ਦਾ ਆਗੂ ਪਹੁੰਚਿਆ ਗਾ ਜਾਂ ਜਿਹੜੇ ਸਮਾਜ ਸੇਵੀ ਆ, ਜਿਨ੍ਹਾਂ ਦੇ ਬਾਈ ਦੀਪ ਸਿੱਧੂ ਦੇ ਨਾਲ ਪਹਿਲਾਂ ਵਿਚਾਰਕ ਮਤਭੇਦ ਸੀ।
ਜੀ। ਹੂੰ।
ਚਲੋ ਵਿਚਾਰਾਂ ਦੀ ਲੜਾਈ ਹੁੰਦੀ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਪਾਸੇ ਰੱਖ ਕੇ ਜੋ ਕਿਸੇ ਟਾਈਮ ਵਿਰੋਧ ਕਰਦੇ ਰਹੇ ਆ, ਹੁਣ ਤਾਂ ਬੰਦਾ ਜਹਾਨ ਤੋਂ ਚਲਿਆ ਗਿਆ, ਹੁਣ ਕਾਹਦਾ ਵਿਰੋਧ ਰਹਿ ਗਿਆ।
ਹੂੰ। ਜੀ।
ਕਿ ਜਿਹੜੀ ਗੱਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਮੰਜੀ ਸਾਹਿਬ ਦੀਵਾਨ ਹਾਲ ਚੋਂ ਆਖੀ ਸੀ ਕਿ ਜਿਸ ਦਿਨ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ।
ਜੀ। ਜੀ।
ਉਹਦੇ ਵਿੱਚ ਬਹੁਤ ਵੱਡੇ ਕਾਰਨ ਸੀ, ਉਹਨਾਂ ਦੇ ਲਫ਼ਜ਼ਾਂ ਦੇ ਵਿੱਚ, ਬੋਲਾਂ ਦੇ ਵਿੱਚ ਬਹੁਤ ਕੁਝ ਸੀ ਕਿ ਜੇ ਹਿੰਦ ਹਕੂਮਤ ਸਿੱਖਾਂ ਨੂੰ ਇਨਸਾਫ ਨਹੀਂ ਦੇ ਰਹੀ, ਸਾਨੂੰ ਵੱਧ ਅਧਿਕਾਰਾਂ ਦਾ ਕੁਝ ਨਹੀਂ ਦੇ ਰਹੀ, ਅਨੰਦਪੁਰ ਸਾਹਿਬ ਦਾ ਮਤਾ ਨਹੀਂ ਦੇ ਰਹੀ, ਤਾਂ ਇਸ ਦੇ ਵਿੱਚੋਂ ਖਾਲਿਸਤਾਨ ਨਿਕਲੇਗਾ।
ਜੀ। ਜੀ। Akhand Bani Panthak Media ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾ ਜਸਵੀਰ ਸਿੰਘ ਸਸਤੇਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਚੌਂਕੀ ਮਾਨ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ ਤੇ ਇੱਥੇ ਪੰਥ ਦੀਆਂ ਬਹੁਤ ਸਾਰੀਆਂ ਸ਼ਖਸੀਅਤਾਂ, ਬਹੁਤ ਸਾਰੇ ਪੰਥ ਦੇ ਆਗੂ, ਪੰਥ ਦੇ ਸੇਵਾਦਾਰ ਪਹੁੰਚੇ ਹੋਏ ਨੇ। ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਤੋਂ ਸਾਡੇ ਨਾਲ ਨੇ, ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਭ ਤੋਂ ਪਹਿਲਾ ਸਵਾਲ, ਜਿੰਨੇ ਵੀ ਵੀਰਾਂ ਦੇ ਨਾਲ ਗੱਲਬਾਤ ਹੋਈ ਸਭ ਨੂੰ ਇਹੀ ਪਹਿਲਾ ਸਵਾਲ ਕਿ ਦੋ ਸਾਲ ਦਾ ਸਮਾਂ ਬੀਤ ਗਿਆ, ਦੀਪ ਸਿੰਘ ਸਿੱਧੂ, ਵੀਰ ਸੰਦੀਪ ਸਿੰਘ ਸਿੱਧੂ ਉਰਫ ਦੀਪ ਸਿੱਧੂ ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ ਹਰ ਗੱਲ ਸੱਚ ਸਾਬਤ ਹੋਈ ਹੈ, ਚਾਹੇ ਮੌਜੂਦਾ ਜਿਹੜਾ ਸੰਘਰਸ਼ ਕਿਸਾਨਾਂ ਵਾਲਾ ਚੱਲ ਰਿਹਾ ਉਹਨੂੰ ਲੈ ਕੇ ਕੀਤੀਆਂ ਹੋਣ ਜਾਂ punjab ਦੇ ਵਿੱਚ ਜਿਹੜਾ ਦੌਰ ਚੱਲ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ ਵਰਤਾਰੇ ਵਰਤ ਰਹੇ ਸੀ, ਜੋ ਜੋ ਬੋਲੇ ਸਾਰੀਆਂ ਗੱਲਾਂ ਸੱਚ ਸਾਬਤ ਹੋਈਆਂ। ਕਿੱਦਾਂ ਦੇਖ ਰਹੇ ਹੋ ਸਾਰੇ ਵਰਤਾਰੇ ਨੂੰ?
ਦੇਖੋ, ਦੀਪ ਸਿੱਧੂ ਵੀਰ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਲੜਾਈ ਇਕੱਲੀ ਤਿੰਨ ਬਿੱਲਾਂ ਜਾਂ ਤਿੰਨ ਖੇਤੀ ਕਾਨੂੰਨਾਂ ਤੱਕ ਸੀਮਿਤ ਨਹੀਂ ਆ, ਇਹ ਸਾਡੀ ਹੋਂਦ ਦੀ ਲੜਾਈ ਹੈ, ਸਾਡੀ ਪਛਾਣ ਦੀ ਲੜਾਈ ਹੈ।
ਜੀ। ਹੂੰ ਹੂੰ
ਦੀਪ ਸਿੱਧੂ ਨੇ ਕਹਿ ਦਿੱਤਾ ਸੀ ਕਿ ਲੜਾਈ ਜ਼ਮੀਨਾਂ ਦੀ ਨਹੀਂ ਆ, ਇਹ ਜ਼ਮੀਰਾਂ ਦੀ ਆ।
ਜੀ
ਗੱਲ ਇਕੱਲੀ ਕਣਕਾਂ ਦੀ ਨਹੀਂ ਆ, ਇਹ ਸਾਡੀ ਅਣਖਾਂ ਦੀ ਆ।
ਜੀ।
ਦੀਪ ਸਿੱਧੂ ਨੇ ਆਖਿਆ ਸੀ ਕਿ ਇਹ ਜਿਹੜਾ ਦੇਸ਼ punjab ਹੈ, ਸਾਡੇ ਗੁਰੂਆਂ, ਸੂਰਬੀਰਾਂ ਤੇ ਸ਼ਹੀਦਾਂ ਦੀ ਧਰਤੀ ਹੈ, ਇਸ ਨੂੰ ਸਿੱਖ ਹੋਮਲੈਂਡ ਵੀ ਕਿਹਾ ਜਾਂਦਾ। ਇਸ ਧਰਤੀ ਦੇ ਵਾਸਤੇ ਅਸੀਂ ਸੰਘਰਸ਼ ਕੀਤੇ ਆ, ਅਸੀਂ ਜਿਹੜਾ ਖੂਨ ਆ ਉਹ ਡੋਲ੍ਹਿਆ ਹੈ ਤੇ ਇਸ ਧਰਤੀ ਦੇ ਉੱਤੇ ਸਾਡਾ ਦਾਅਵਾ ਆ।
ਜੀ। ਹੂੰ
ਲੇਕਿਨ ਅੱਜ ਦੇ ਜਿਵੇਂ ਹਾਲਾਤ ਬਣਦੇ ਜਾ ਰਹੇ ਆ, ਇਹ ਧਰਤੀ ਸਾਡੇ ਤੋਂ ਜਿਹੜੀ ਆ ਉਹ ਖੁੱਸਦੀ ਜਾ ਰਹੀ ਆ। ਇੱਥੇ ਪ੍ਰਵਾਸੀ ਲੋਕਾਂ ਦਾ ਜਿਹੜਾ ਬੋਲਬਾਲਾ ਆ ਉਹ ਹੁੰਦਾ ਜਾ ਰਿਹਾ ਵੱਡੀ ਗਿਣਤੀ ਦੇ ਵਿੱਚ। ਇੱਥੇ ਜਿਹੜੇ ਭਈਏ ਆ ਉਹ ਵੀ ਨਜ਼ਰ ਆ ਰਹੇ ਆ।
ਜੀ
ਸਾਡੇ ਜਿਹੜੇ ਪੰਜਾਬੀ ਆ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ।
ਜੀ।
ਦੂਜੇ ਪਾਸੇ ਉਸ ਵੀਰ ਨੇ ਇਹ ਵੀ ਗੱਲ ਆਖੀ ਸੀ ਕਿ ਸਾਨੂੰ ਇਹ ਜਿਹੜਾ ਦਾਅਵਾ ਆ ਉਹ ਨਹੀਂ ਛੱਡਣਾ ਚਾਹੀਦਾ। ਜਿਵੇਂ ਹੁਣ ਇੱਥੇ ਝਾੜੂ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਬਣ ਚੁੱਕੀ ਹੋਈ ਆ, ਜਿਹੜੇ ਪੰਥਕ ਸੋਚ ਵਾਲੇ ਗੁਰਸਿੱਖ ਆ, ਰਾਜਨੀਤਿਕ ਆਗੂ ਆ, ਉਹਨਾਂ ਨੂੰ ਹਾਸ਼ੀਏ 'ਤੇ ਜਿਹੜਾ ਆ ਉਹ ਧੱਕਿਆ ਜਾ ਚੁੱਕਾ ਹੋਇਆ ਆ।
ਹੂੰ ਹੂੰ
ਸੋ ਉਸ ਵੀਰ ਨੂੰ ਤੇ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਹੋਵੇਗੀ ਕਿ ਅਸੀਂ ਦੀਪ ਸਿੱਧੂ ਦੀ ਸੋਚ, ਵਿਚਾਰਧਾਰਾ ਅਤੇ ਨਿਸ਼ਾਨੇ ਦੇ ਉੱਤੇ ਜਿਹੜਾ ਪਹਿਰਾ ਆ ਉਹ ਦੇਈਏ।
ਜੀ।
ਅਸੀਂ punjab ਦੇ ਹੱਕਾਂ ਹਕੂਕਾਂ ਅਤੇ ਕੌਮ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ੀਲ ਆ ਉਹ ਹੋਈਏ।
ਹੂੰ
ਸੋ ਇਹ ਦੀਪ ਸਿੱਧੂ ਵੀਰ ਨੂੰ ਇੱਕ ਸੱਚੀ ਸੁੱਚੀ ਜਿਹੜੀ ਸ਼ਰਧਾਂਜਲੀ ਆ ਉਹ ਹੋਵੇਗੀ। ਦੀਪ ਨੇ ਇਹ ਗੱਲ ਆਖੀ ਸੀ ਕਿ ਰਾਜ ਦੀ ਗੱਲ ਕਰਨੀ ਇਹ ਕੋਈ ਮਾੜੀ ਗੱਲ ਨਹੀਂ ਆ, ਇਹ ਤਾਂ ਇੱਕ ਬੜਾ ਪਾਕ ਅਤੇ ਪਵਿੱਤਰ ਜਿਹੜਾ ਆ ਉਹ ਜਜ਼ਬਾ ਆ।
ਹੂੰ ਜੀ।
ਸੋ ਸਾਨੂੰ ਸਾਰਿਆਂ ਨੂੰ ਉੱਧਰਲੇ ਪਾਸੇ ਤੁਰਨਾ ਪੈਣਾ ਹੈ, ਭਾਵੇਂ ਕਿ ਜਿੰਨੀਆਂ ਵੀ ਚਾਹੇ ਉਹ ਕਿਸਾਨ ਜਥੇਬੰਦੀਆਂ, ਚਾਹੇ ਪੰਥਕ ਜਥੇਬੰਦੀਆਂ, ਚਾਹੇ ਉਹ ਸਿੱਖ ਜਥੇਬੰਦੀਆਂ, ਉਹ ਸਾਰੇ ਹੀ ਪੰਥ ਅਤੇ punjab ਨੂੰ ਰੁਸ਼ਨਾਉਣ ਦੇ ਲਈ ਛੋਟੇ ਛੋਟੇ ਕਾਰਜ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਵਿੱਢੇ ਜਾਂਦੇ ਆ, ਫੈਸਲੇ ਦਿੱਤੇ ਜਾਂਦੇ ਆ, ਪ੍ਰੋਗਰਾਮ ਦਿੱਤੇ ਜਾਂਦੇ ਆ, ਪਰ ਸਾਨੂੰ ਸਾਰਿਆਂ ਨੂੰ ਇਕਜੁੱਟ ਅਤੇ ਇੱਕ ਮੰਚ 'ਤੇ ਆਉਣ ਦੀ ਲੋੜ ਆ, ਜਿਹਦੇ ਕਰਕੇ ਅਸੀਂ ਕੋਈ ਵੱਡਾ ਜਿਹੜਾ ਕਾਰਜ ਆ ਉਹ ਕਰ ਸਕੀਏ, ਦਿੱਲੀ ਨੂੰ ਹਿਲਾ ਸਕੀਏ ਅਤੇ ਆਪਣੇ ਹੱਕ ਹਕੂਕ ਜਿਹੜੇ ਪ੍ਰਾਪਤ ਆ ਉਹ ਕਰ ਸਕੀਏ।
ਜੀ। ਹੂੰ
ਅਸੀਂ ਇਕੱਲੀਆਂ ਬਰਸੀਆਂ ਮਨਾਉਣ ਤੱਕ, ਇਕੱਠ ਕਰਨ ਤੱਕ ਸੀਮਤ ਨਾ ਰਹੀਏ।
ਜੀ।
ਹਰੇਕ ਨੌਜਵਾਨ ਨੂੰ ਜਿਹੜਾ ਸੰਘਰਸ਼ੀਲ ਆ ਉਹ ਹੋਣਾ ਪੈਣਾ। ਤੇ ਦੀਪ ਸਿੱਧੂ ਵੀਰ ਦੀ ਇਹ ਬੜੀ ਵੱਡੀ ਇਹ ਕਮਾਈ ਸੀ ਕਿ ਜਿਹੜੇ ਨੌਜਵਾਨ ਪੰਥਕ ਜਥੇਬੰਦੀਆਂ ਦੇ ਨਾਲ ਨਹੀਂ ਵੀ ਚੱਲਦੇ, ਦੀਪ ਸਿੱਧੂ ਵੀਰ ਨੇ ਉਹਨਾਂ ਨੂੰ ਵੀ ਘਰਾਂ ਦੇ ਵਿੱਚੋਂ ਜਿਹੜਾ ਆ ਉਹ ਕੱਢ ਲਿਆਂਦਾ ਸੀ।
ਜੀ। ਹੂੰ।
ਆਮ ਜਿਹੜੇ ਨੌਜਵਾਨ ਸੀ ਉਹ ਵੀ ਦੀਪ ਸਿੱਧੂ ਦੀ ਸੋਚ ਵਿਚਾਰਧਾਰਾ ਤੋਂ ਪ੍ਰਭਾਵਿਤ ਹੋਏ ਤੇ ਦੀਪ ਸਿੱਧੂ ਦੀ ਸੋਚ ਸੀ ਕਿ ਪੰਥ ਪ੍ਰਥਮ, ਤੇ ਉਹਨਾਂ ਨੌਜਵਾਨਾਂ ਨੇ ਖਾਲਸਾਈ ਨਿਸ਼ਾਨ ਸਾਹਿਬਾਂ ਦੀ ਛਾਂ ਹੇਠ ਦਿੱਲੀ ਨੂੰ ਜਿਹੜਾ ਆ ਉਹ ਫਤਿਹ ਕੀਤਾ।
ਹੂੰ।
ਉੱਥੇ ਖਾਲਸਾਈ ਨਿਸ਼ਾਨ ਸਾਹਿਬ ਝੁਲਾਇਆ, ਜਿਹੜਾ ਅਸੀਂ ਇਤਿਹਾਸ ਸੁਣਦੇ ਹੁੰਦੇ ਸੀ। ਦੋ ਸੌ ਅਠੱਤੀ ਸਾਲਾਂ ਬਾਅਦ ਦੀਪ ਸਿੱਧੂ ਵੀਰ ਨੇ ਉਹ ਕੁਝ ਜਿਹੜਾ ਆ ਉਹ ਕਰ ਵਿਖਾਇਆ।
ਜੀ।
ਸੋ ਦੀਪ ਸਿੱਧੂ ਵੀਰ ਨੂੰ ਭਾਵੇਂ ਦੋ ਸਾਲ ਹੋ ਗਏ ਆ ਸਾਡੇ ਤੋਂ ਵਿਛੜਿਆਂ, ਪਰ ਉਹਦੀਆਂ ਜਿਹੜੀਆਂ ਯਾਦਾਂ ਆ ਤੇ ਉਹ ਅੱਜ ਵੀ ਸਾਡੇ ਦਿਲਾਂ ਦੇ ਵਿੱਚ ਵਸਿਆ ਹੋਇਆ, ਸਾਡੇ ਚੇਤਿਆਂ ਦੇ ਵਿੱਚ ਜਿਹੜਾ ਆ ਉਹ ਵਸਿਆ ਹੋਇਆ ਆ।
ਹੂੰ।
ਇਹ ਦੀਪ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਉਹਦੀ ਸੋਚ, ਵਿਚਾਰਧਾਰਾ ਤੇ ਨਿਸ਼ਾਨੀ ਉੱਤੇ ਜਿਹੜਾ ਪਹਿਰਾ ਦਈਏ।
ਹੂੰ ਜੇ ਆਪਾਂ ਕਿਸਾਨ ਮੋਰਚੇ ਦੀ ਗੱਲ ਕਰ ਲਈਏ, ਜਿਸ ਤਰੀਕੇ ਦੇ ਨਾਲ ਵੀਡੀਓ ਬਹੁਤ ਸਾਰੇ ਚੈਨਲ ਉੱਤੇ ਕਵਰੇਜ ਕਰ ਰਹੇ ਨੇ, ਬਹੁਤ ਸਾਰੀਆਂ ਵੀਡੀਓ ਸਾਹਮਣੇ ਆ ਰਹੀਆਂ, ਉਹ ਬੜਾ ਅੱਤਿਆਚਾਰ ਕੀਤਾ ਜਾ ਰਿਹਾ ਨੌਜਵਾਨਾਂ ਦੇ ਉੱਤੇ, ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜ਼ਖਮੀ ਹੋ ਚੁੱਕੇ ਨੇ, ਬਹੁਤ ਵੱਡਾ ਅੱਤਿਆਚਾਰ ਕੀਤਾ ਜਾ ਰਿਹਾ, ਜਿੱਥੋਂ ਤੱਕ ਕਿ punjab ਦੀ ਹੱਦ ਦੇ ਅੰਦਰ ਆ ਕੇ ਡਰੋਨਾਂ ਦੇ ਨਾਲ ਜਿਹੜੇ ਗੋਲੇ ਆ ਉਹ ਸੁੱਟੇ ਜਾ ਰਹੇ ਆ, ਜਿਹੜੇ ਟੀਅਰ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ। ਕਿੱਦਾਂ ਦੇਖ ਰਹੇ ਹੋ ਉਸ ਵਰਤਾਰੇ ਨੂੰ, ਕਿੱਦਾਂ ਦੇਖ ਰਹੇ ਹੋ?
ਦੇਖੋ, ਜਿਹੜੀਆਂ ਗੱਲਾਂ ਕੇਂਦਰ ਸਰਕਾਰ ਨੇ ਕਹੀਆਂ ਸੀ, ਬਾਅਦ ਵਿੱਚ ਕੇਂਦਰ ਸਰਕਾਰ ਉਹਨਾਂ ਗੱਲਾਂ ਤੋਂ ਜਿਹੜਾ ਆ ਉਹ ਮੁਨਕਰ ਹੋ ਗਈ।
ਹੂੰ।
ਅੱਜ ਸਾਡੇ ਕਿਸਾਨ ਵੀਰ ਦੁਬਾਰਾ ਸੜਕਾਂ ਦੇ ਉੱਤੇ ਆ, ਸਿੱਖ ਨੌਜਵਾਨੀ, punjab ਦੀ ਜਿਹੜੀ ਨੌਜਵਾਨੀ ਆ ਉਹ ਸੜਕਾਂ ਦੇ ਉੱਤੇ ਆ। ਸੋ ਸਰਕਾਰ ਦੇ ਵੱਲੋਂ, ਚਾਹੇ ਉਹ ਭਾਜਪਾ ਸਰਕਾਰ ਆ, ਚਾਹੇ ਹਰਿਆਣੇ ਦੀ ਸਰਕਾਰ ਆ, ਚਾਹੇ ਮੋਦੀ ਸਰਕਾਰ ਆ, ਉਹ ਸਾਡੇ ਸਿੱਖ ਨੌਜਵਾਨਾਂ ਦੇ ਉੱਤੇ, ਪੰਜਾਬੀ ਨੌਜਵਾਨਾਂ ਦੇ ਉੱਤੇ ਜ਼ੁਲਮ ਤਸ਼ੱਦਦ ਕਰਕੇ ਇਹਨਾਂ ਨੂੰ ਡਰਾਉਣਾ ਚਾਹੁੰਦੀ ਹੈ, ਝੁਕਾਉਣਾ ਚਾਹੁੰਦੀ ਹੈ, ਲਿਫਾਉਣਾ ਚਾਹੁੰਦੀ ਹੈ।
ਹੂੰ।
ਉਹ ਨਹੀਂ ਚਾਹੁੰਦੇ ਕਿ ਇਹ ਆਪਣੇ ਹੱਕਾਂ ਹਕੂਕਾਂ ਦੀ ਜਾਂ ਸੰਘਰਸ਼ ਦੀ ਜਿਹੜੀ ਗੱਲ ਆ ਉਹ ਕਰਨ, ਸਾਨੂੰ ਡਰਾ ਕੇ ਜਿਹੜਾ ਰੱਖਣਾ ਚਾਹੁੰਦੇ ਆ।
ਹੂੰ।
ਤੇ ਭਗਵੰਤ ਮਾਨ ਵੱਲੋਂ ਵੀ ਕੋਈ ਬਹੁਤਾ ਜਿਹੜਾ ਸਾਥ ਆ ਉਹ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਭਗਵੰਤ ਮਾਨ ਵੀ ਹੈ ਤੇ ਉਹਨਾਂ ਦਾ ਹੀ ਸੰਦ ਹੈ ਤੇ ਉਹਨਾਂ ਦਾ ਹੀ ਜਿਹੜਾ ਆ ਉਹ ਕੁਹਾੜਾ ਆ।
ਜੀ। ਹੂੰ।
ਸੋ ਇਸ ਕਰਕੇ ਨੌਜਵਾਨੀ ਤੇ ਅੱਜ ਵੀ ਆਪਣੇ ਹੱਕਾਂ ਹਕੂਕਾਂ ਲਈ ਸੰਘਰਸ਼ੀਲ ਆ।
ਹੂੰ।
ਉੱਥੇ ਕਿੰਨੀ ਵੇਖੋ ਕਿ ਜਜ਼ਬੇ ਦੇ ਨਾਲ ਜਿਹੜੀ ਨੌਜਵਾਨੀ ਆ ਉਹ ਪਹੁੰਚੀ ਹੋਈ ਆ, ਪੁਲਿਸ ਦੇ ਨਾਲ ਜਿਹੜੀ ਇਹ ਟੱਕਰ ਲੈ ਰਹੀ ਆ।
ਹੂੰ।
ਹਾਲਾਂਕਿ ਨੌਜਵਾਨਾਂ ਦੇ ਕੋਲ ਕੋਈ ਆਗੂ ਵੀ ਨਹੀਂ ਆ, ਕੌਮ ਆਗੂਹੀਣ ਹੋਣ ਦੇ ਬਾਵਜੂਦ ਵੀ ਇੰਨੀ ਵੱਡੀ ਜਿਹੜੀ ਲੜਾਈ ਆ ਉਹ ਲੜ ਰਹੀ ਆ। ਸੋ ਇਹ ਗੱਲ ਸਾਨੂੰ ਸਾਰਿਆਂ ਨੂੰ ਸਮਝ ਜਾਣਾ ਚਾਹੀਦਾ ਆ ਕਿ ਸੰਘਰਸ਼ ਤੋਂ ਬਿਨਾਂ ਸਾਡੇ ਲਈ ਹੋਰ ਕੋਈ ਵੀ ਜਿਹੜਾ ਆ ਉਹ ਰਾਹ ਨਹੀਂ ਆ। ਤੇ ਬਾਕੀ ਚਾਹੇ ਭਾਜਪਾ ਹੋਵੇ, ਕੇਂਦਰ ਸਰਕਾਰ ਹੋਵੇ, ਚਾਹੇ ਕਾਂਗਰਸੀਆਂ ਦੀ ਸਰਕਾਰ ਹੋਵੇ, ਝਾੜੂ ਝਾੜੂ ਪਾਰਟੀ, ਇਹ ਕੋਈ ਵੀ ਪੰਥ ਅਤੇ punjab ਦੀ ਹਿਤੈਸ਼ੀ ਨਹੀਂ ਹੈ।
ਹੂੰ। ਹੂੰ। ਜੇ ਆਪਾਂ ਗੱਲ ਕਰ ਲਈਏ, ਜਿਹੜੇ ਅੱਜ ਵੀ ਉੱਥੇ ਵੀਰ ਸਭ ਤੋਂ ਅੱਗੇ ਨੇ, ਜਿਹੜੇ ਪਹਿਲਾ ਟਰੈਕਟਰ ਪਹੁੰਚਦਾ, ਉਹਦੇ ਨਾਲ ਗੱਲਬਾਤ ਹੁੰਦੀ ਮੀਡੀਆ ਕਰਮੀਆਂ ਦੀ, ਤੇ ਉਹ ਕਹਿੰਦਾ ਦੀਪ ਸਿੱਧੂ ਬਾਈ ਦੀ ਪਿਆਰ ਸੋਚ ਨੂੰ ਪਿਆਰ ਕਰਨ ਵਾਲੇ ਆ।
ਇਹ ਹੈ ਹੀ ਦੀਪ ਸਿੱਧੂ ਵੀਰ ਦਾ ਜਿਹੜਾ ਜਜ਼ਬਾ ਸੀ ਨਾ, ਦੀਪ ਸਿੱਧੂ ਵੀਰ ਦੀ ਜਿਹੜੀ ਕਮਾਈ ਸੀ, ਨੌਜਵਾਨੀ ਦੁਬਾਰਾ ਹੀ ਫਿਰ ਉੱਥੇ ਜਿਹੜਾ ਆ ਉਹ ਪਹੁੰਚੀ ਹੋਈ ਹੈ। ਤੇ ਦੀਪ ਸਿੱਧੂ ਵੀਰ ਨੂੰ ਹਰ ਕੋਈ ਜਿਹੜਾ ਯਾਦ ਹੈ ਉਹ ਕਰ ਰਿਹਾ।
ਹੂੰ।
ਅਗਾਂਹ ਜਦੋਂ ਜਦੋਂ ਵੀ ਕੋਈ ਸੰਘਰਸ਼ ਹੋਣਾ ਹੈ ਜਾਂ ਜਦੋਂ ਜਦੋਂ ਵੀ ਛੱਬੀ ਜਨਵਰੀ ਨੇ ਆਉਣਾ ਹੈ ਤੇ ਜਾਂ ਜਦੋਂ ਵੀ ਕੋਈ ਸੰਘਰਸ਼ ਛਿੜਨਾ, ਦੀਪ ਸਿੱਧੂ ਦੀ ਜਿਹੜੀ ਯਾਦ ਹੈ ਉਹ ਜ਼ਰੂਰ ਆਉਣੀ ਹੈ। ਤੇ ਜੇਕਰ ਅੱਜ ਦੀਪ ਸਿੱਧੂ ਵੀਰ ਹੁੰਦਾ ਤੇ ਇਹ ਜਿਹੜਾ ਮੋਰਚਾ ਸੀ ਉਹ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਹੁਣ ਤੱਕ ਜ਼ਰੂਰ ਜਿਹੜਾ ਆ ਉਹ ਪਹੁੰਚਿਆ ਹੋਣਾ ਸੀ।
ਹੂੰ ਪਿਛਲੇ ਦੋ ਕੁ ਹਫ਼ਤਿਆਂ ਤੋਂ ਲੈ ਕੇ ਵੀਰ ਜੀ ਗੱਲ ਕਰ ਲਈਏ ਤਾਂ ਬੜਾ punjab ਦੀ ਨੌਜਵਾਨੀ ਨੂੰ ਪਾੜਨ ਦੀ ਕੋਸ਼ਿਸ਼ ਬੜੀ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਬੜਾ ਇੱਕ ਦੂਜੇ ਦੇ ਵਿਰੁੱਧ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ, ਬਹੁਤ ਸਾਰਾ ਜਿਹੜਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਦੀਪ ਸਿੱਧੂ ਬਾਈ ਦਾ ਨਾਮ ਵਰਤ ਕੇ ਵੀ ਕੁਝ ਲੋਕ ਹੈਗੇ ਨੇ ਜਿਹੜੇ ਆਪਸ ਦੇ ਵਿੱਚ ਪਾੜਨਾ ਚਾਹੁੰਦੇ ਨੇ। ਹਾਲਾਂਕਿ ਦੀਪ ਸਿੱਧੂ ਇੱਕ ਅਜਿਹੀ ਮਿਸਾਲ ਸੀ, ਜਿੰਦਾ ਦਿਲੀ ਦੀ ਕਹਿ ਲਈਏ, ਦਰਿਆ ਦਿਲੀ ਦੀ ਕਹਿ ਲਈਏ, ਕਿ ਉਹਨੇ ਜਿਹੜੇ ਸਟੇਜਾਂ ਦੇ ਉੱਤੇ ਦੀਪ ਸਿੱਧੂ ਦੇ ਖਿਲਾਫ ਬੋਲਣ ਵਾਲੇ ਲੋਕ ਸੀ, ਉਹਨਾਂ ਨੂੰ ਵੀ ਉਹਨੇ ਇੱਕ ਵੀਡੀਓ ਪਾ ਕੇ ਮਾਫ ਕਰ ਦਿੱਤਾ। ਕਹਿੰਦਾ ਮੈਂ ਸਾਰਿਆਂ ਨੂੰ, ਮੇਰਾ ਯਾਰ ਕਿਸੇ ਨਾਲ ਕੋਈ ਰੌਲਾ ਨਹੀਂ, ਜਿਹਨੇ ਜੋ ਬੋਲ ਦਿੱਤਾ ਬੋਲ ਦਿੱਤਾ। ਪਰ ਅੱਜ ਉਹਦਾ ਨਾਮ ਵਰਤ ਕੇ ਵੀ punjab ਦੀ ਨੌਜਵਾਨੀ ਨੂੰ ਆਪਸ ਵਿੱਚ ਪਾੜਨ ਦੇ ਯਤਨ ਕੀਤੇ ਜਾ ਰਹੇ।
ਦੇਖੋ, ਇਹ ਸਰਕਾਰਾਂ ਦੇ ਹਥਿਆਰ ਹੁੰਦੇ ਆ, ਸਰਕਾਰਾਂ ਦੇ ਇਹ ਵੀ ਟੂਲ ਹੁੰਦੇ ਆ ਕਿ ਕੌਮ ਦੇ ਵਿੱਚ ਜਿਹੜੀ ਬੇਵਿਸ਼ਵਾਸੀ ਪੈਦਾ ਕਰਨੀ।
ਹੂੰ
ਸੋ ਅੱਜ ਪੰਥਕ ਜਥੇਬੰਦੀਆਂ ਦੇ ਵਿੱਚ, ਸੰਘਰਸ਼ੀਲ ਨੌਜਵਾਨਾਂ ਦੇ ਵਿੱਚ ਇੱਕ ਬੇਵਿਸ਼ਵਾਸੀ ਜਿਹੜੀ ਪੈਦਾ ਉਹ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਨੂੰ ਹਥਿਆਰ ਵਜੋਂ ਜਿਹੜਾ ਆ ਉਹ ਵਰਤਿਆ ਜਾ ਰਿਹਾ ਤੇ ਇਹ ਜਿਹੜੇ ਵਰਤ ਰਹੇ ਆ ਉਹ ਸਾਰੇ ਦੁਸ਼ਮਣ ਨਹੀਂ ਆ, ਉਹ ਸਾਰੇ ਹੈ ਵੀ ਕਈ ਸਾਡੇ ਵਿੱਚੋਂ ਹੀ ਭੈਣ ਭਰਾ ਆ।
ਹੂੰ ਹੂੰ
ਉਹਨਾਂ ਦੀ ਬੇਸਮਝੀ ਕਹਿ ਲਵੋ ਜਾਂ ਉਹਨਾਂ ਦੇ ਵਿੱਚ ਨਫ਼ਰਤ ਕਹਿ ਲਵੋ, ਈਰਖਾ ਦੇ ਨਾਲ ਜਿਹੜੇ ਉਹ ਭਰੇ ਪਏ ਆ, ਉਹ ਕੌਮ ਨੂੰ ਪਾਟੋ ਧਾੜ ਜਿਹੜਾ ਆ ਉਹ ਕਰ ਰਹੇ ਆ।
ਹੂੰ ਹੂੰ
ਤੇ ਕਈਆਂ ਨੇ ਤਾਂ ਦੀਪ ਸਿੱਧੂ ਵੀਰ ਨੂੰ ਜਾਂ ਭਾਈ amritpalsingh ਨੂੰ ਢਾਲ ਬਣਾ ਕੇ, ਜਾਂ ਇਹ ਕਹਿ ਲਈਏ ਕਿ ਉਹਨਾਂ ਦੀ ਆੜ ਹੇਠ ਤੇ ਉਹ ਦੀਪ ਸਿੱਧੂ ਦੀ ਹੀ ਵਿਚਾਰਧਾਰਾ ਤੋਂ ਉਲਟ ਜਾ ਕੇ ਉਹ ਨੌਜਵਾਨ ਪੰਥਕ ਜਥੇਬੰਦੀਆਂ ਜਾਂ ਕੁਰਬਾਨੀ ਵਾਲੇ ਸਿੰਘਾਂ ਨੂੰ ਨਿੰਦ ਰਹੇ ਆ, ਭੰਡ ਰਹੇ ਆ, ਬਦਨਾਮ ਕਰ ਰਹੇ ਆ।
ਹੂੰ
ਸੋ ਇਹ ਵਰਤਾਰਾ ਜਿਹੜਾ ਆ ਉਹ ਬੰਦ ਹੋਣਾ ਚਾਹੀਦਾ ਹੈ।
ਹੂੰ ਪਿਛਲੇ ਦਿਨੀ ਹਜ਼ੂਰ ਸਾਹਿਬ ਦੇ ਬੋਰਡ ਨੂੰ ਲੈ ਕੇ ਇੱਕ ਫੈਸਲਾ ਸਰਕਾਰ ਲੈਂਦੀ ਆ, ਹਾਲਾਂਕਿ ਸਰਕਾਰ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਉਹ ਫੈਸਲਾ ਵਾਪਸ ਲੈ ਲਿਆ ਗਿਆ ਵਾ। ਕਹਿਣ ਨੂੰ ਖੇਤੀ ਕਾਨੂੰਨ ਵੀ ਵਾਪਸ ਲੈ ਲਏ ਗਏ ਸੀ, ਕਹਿਣ ਨੂੰ ਜੀਰਾ ਸ਼ਰਾਬ ਫੈਕਟਰੀ ਵੀ ਬੰਦ ਕਰ ਦਿੱਤੀ ਗਈ ਸੀ। ਕਿੱਦਾਂ ਦੇਖਦੇ ਹੋ ਹਜ਼ੂਰ ਸਾਹਿਬ ਵਾਲੇ ਮਸਲੇ ਨੂੰ, ਕਿੱਦਾਂ ਦੇਖਦੇ
ਦੇਖੋ, ਸਰਕਾਰ ਨਾ ਸਾਨੂੰ ਹਰ ਦਿਨ ਕੋਈ ਨਾ ਕੋਈ ਪਰੇਸ਼ਾਨੀ ਸਾਡੇ ਸਾਹਮਣੇ ਖੜਾ ਕਰ ਦਿੰਦੀ ਕਿ ਸਿੱਖ ਇੱਕ ਦਿਨ ਵੀ ਇਸ ਦੇਸ਼ ਦੇ ਵਿੱਚ ਚੈਨ ਦੇ ਨਾਲ ਨਾ ਬੈਠਣ।
ਜੀ? ਹੂੰ
ਸਿੱਖ ਇੱਕ ਸੰਘਰਸ਼ ਕਰਦੇ ਆ ਤੇ ਓਨੇ ਚਿਰ ਨੂੰ ਕੋਈ ਦੂਜਾ ਮੁੱਦਾ ਉੱਠ ਜਾਂਦਾ ਆ ਤੇ ਦੁਬਾਰਾ ਫਿਰ ਸਿੱਖਾਂ ਨੂੰ ਸੜਕਾਂ ਦੇ ਉੱਤੇ ਜਿਹੜਾ ਆਉਣਾ ਪੈਂਦਾ ਆ।
ਹੂੰ
ਸਾਡੀ ਜਿਹੜੀ ਐਨਰਜੀ ਆ ਉਹ ਸਰਕਾਰਾਂ ਵੱਲੋਂ ਜਿਹੜੀ ਵੇਸਟ ਆ ਉਹ ਕੀਤੀ ਜਾ ਰਹੀ ਆ।
ਜੀ
ਸਰਕਾਰ ਸਾਨੂੰ ਹੰਭਾਉਣਾ ਚਾਹੁੰਦੀ ਆ, ਥਕਾਉਣਾ ਚਾਹੁੰਦੀ ਆ।
ਹੂੰ
ਨਿੱਤ ਨਵੇਂ ਸਿੱਖ ਵਿਰੋਧੀ ਅਤੇ punjab ਵਿਰੋਧੀ ਜਿਹੜੇ ਕਾਨੂੰਨ ਆ, ਕਿਤੇ ਬਿੱਲ ਆ, ਉਹ ਪਾਸ ਕੀਤੇ ਜਾਂਦੇ ਆ ਤਾਂ ਜੋ ਸਿੱਖਾਂ ਨੂੰ ਜਿਹੜਾ ਸਤਾਇਆ ਜਾ ਸਕੇ।
ਹੂੰ
ਸਾਨੂੰ ਗੁਲਾਮੀ ਦਾ ਵਾਰ-ਵਾਰ ਅਹਿਸਾਸ ਕਰਵਾ ਰਹੀ ਹੈ ਤੇ ਸਾਨੂੰ ਸਾਰਿਆਂ ਨੂੰ ਇਹ ਅਹਿਸਾਸ ਹੋ ਕੇ ਕਿ ਆਜ਼ਾਦੀ ਦੇ ਰਾਹ ਜਿਹੜਾ ਆ ਉਹ ਤੁਰ ਪੈਣਾ ਚਾਹੀਦਾ ਹੈ।
ਹੂੰ ਤੁਸੀਂ ਬੜੇ ਲੰਮੇ ਸਮੇਂ ਤੋਂ ਸੰਗਤਾਂ ਦੇ ਵਿੱਚ ਵਿਚਰ ਰਹੇ ਹੋ, ਬੜਾ ਲੰਮਾ ਸਮਾਂ ਹੋ ਚੁੱਕਿਆ। ਜੇ ਆਪਾਂ ਅੱਜ ਦੀ ਗੱਲ ਕਰ ਲਈਏ, ਬਦਲਾਅ ਦੇਖਦੇ ਹੋ punjab ਦੀ ਨੌਜਵਾਨੀ ਦੇ ਵਿੱਚ ਬਦਲਾਅ ਦੇਖਦੇ ਹੋ ਜਾਂ ਕਿੰਨਾ ਕੁ ਬਦਲਾਅ ਦੇਖਦੇ ਹੋ? ਕਿੰਨੇ ਕੁ ਨੌਜਵਾਨ ਜਿਹੜੇ ਪਹਿਲਾਂ ਨਾਲੋਂ ਜਾਗੇ ਹੋਏ ਨਜ਼ਰ ਆਉਂਦੇ ਨੇ, ਜਾਂ ਲੱਗਦਾ ਕਿ ਨਹੀਂ ਯਾਰ ਹਜੇ ਨੌਜਵਾਨ ਨਹੀਂ ਜਾਗਿਆ?
ਜਿਵੇਂ ਮੈਂ ਪਹਿਲਾਂ ਗੱਲ ਆਖੀ ਹੈ ਕਿ ਦੀਪ ਸਿੱਧੂ ਜਾਂ ਭਾਈ amritpalsingh ਵੀਰ ਨੇ ਉਹਨਾਂ ਨੌਜਵਾਨਾਂ ਨੂੰ ਵੀ ਘਰਾਂ ਵਿੱਚੋਂ ਬਾਹਰ ਕੱਢ ਲਿਆਂਦਾ ਜਿਹੜੇ ਪਹਿਲਾਂ ਅਕਸਰ ਹੀ ਪੰਥਕ ਜਥੇਬੰਦੀਆਂ ਦੇ ਪ੍ਰੋਗਰਾਮਾਂ ਦੇ ਵਿੱਚ, ਸਰਗਰਮੀਆਂ ਦੇ ਵਿੱਚ ਨਹੀਂ ਦਿਸਦੇ ਸਨ, ਨਹੀਂ ਨਜ਼ਰ ਆਉਂਦੇ ਸਨ, ਪਰ ਦੀਪ ਸਿੱਧੂ ਦੇ ਵਰਤਾਰੇ ਤੋਂ ਬਾਅਦ ਕੌਮ ਦੇ ਵਿੱਚ ਵੱਡੀ ਜਿਹੜੀ ਜਾਗਰਤੀ ਆ ਉਹ ਆਈ ਆ।
ਹੂੰ
ਨੌਜਵਾਨ ਆਪਣੇ ਹੱਕਾਂ ਹਕੂਕਾਂ ਤੇ ਕੌਮ ਦੀ ਆਜ਼ਾਦੀ ਲਈ ਜਿਹੜੇ ਆ ਉਹ ਜਾਗਰੂਕ ਹੋਏ ਆ, ਚੇਤਨ ਹੋਏ ਆ ਤੇ ਸੋਸ਼ਲ ਮੀਡੀਆ ਦੇ ਕਰਕੇ ਵੀ ਜਿਹੜੇ ਨੌਜਵਾਨਾਂ ਨੂੰ ਕਾਫੀ ਕੁਝ ਪਤਾ ਲੱਗਾ ਕਿ ਸਾਡੀ ਕੌਮ ਦੇ ਉੱਤੇ ਕੀ ਜ਼ਬਰ ਜ਼ੁਲਮ ਤਸ਼ੱਦਦ ਜਿਹੜਾ ਆ ਉਹ ਹੋ ਰਿਹਾ ਆ ਤੇ ਨੌਜਵਾਨ ਇਹਦੇ ਲਈ ਸੰਘਰਸ਼ੀਲ ਵੀ ਆ।
ਹੂੰ
ਪਰ ਮੈਂ ਨੌਜਵਾਨਾਂ ਨੂੰ ਇਹ ਬੇਨਤੀ ਜ਼ਰੂਰ ਕਰਾਂਗਾ ਕਿ ਤੁਸੀਂ ਜਿਹੜਾ ਕੌਮ ਦੇ ਲਈ ਲਿਖਦੇ ਹੋ, ਬੋਲਦੇ ਹੋ, ਬਹੁਤ ਵਧੀਆ ਗੱਲ ਹੈ, ਪਰ ਇਹਦੇ ਨਾਲ ਨਾਲ ਸੋਸ਼ਲ ਮੀਡੀਆ ਤੋਂ ਥੋੜ੍ਹਾ ਜਿਹਾ ਬਾਹਰ ਹੋ ਕੇ ਗਰਾਊਂਡ ਲੈਵਲ 'ਤੇ ਕਾਰਜ ਕਰਨ ਦੀ ਵੀ ਜਿਹੜਾ ਆ ਉਹ ਲੋੜ ਆ।
ਹੂੰ ਬਿਲਕੁਲ ਭਾਈ ਸਾਹਿਬ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਸੰਗਤ ਜੀ, ਵਿਚਾਰਾਂ ਦੀ ਸਾਂਝ ਹੋਈ ਹੈ, ਹੋਰ ਵੀ ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ। ਹੈਗੇ ਆ ਤੇ ਵੀਰ ਰਫਤਾਰ ਰਾਏ ਸਾਡੇ ਨਾਲ ਆ। punjab ਨੂੰ ਪਿਆਰ ਕਰਨ ਵਾਲੇ, ਸਿੱਖੀ ਨੂੰ ਪਿਆਰ ਕਰਨ ਵਾਲੇ ਨੌਜਵਾਨ ਇਸ ਸਮਾਗਮ ਦੇ ਵਿੱਚ, ਇਸ ਪੰਥਕ ਇਕੱਠ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਦੇਖ ਰਹੇ ਹੋ? ਸਭ ਤੋਂ ਪਹਿਲਾਂ ਤਾਂ ਜਿਸ ਤਰੀਕੇ ਦੇ ਨਾਲ ਨੌਜਵਾਨੀ ਦਾ ਹਜੂਮ ਇਸ ਪ੍ਰੋਗਰਾਮ ਦੇ ਵਿੱਚ, ਇਸ ਪੰਥਕ ਇਕੱਠ ਦੇ ਵਿੱਚ ਅੱਜ ਇਕੱਤਰ ਹੋਇਆ ਸੀ, ਉਸ ਨੂੰ ਕਿੱਦਾਂ ਦੇਖ ਰਹੇ ਹੋ? ਹਾਲਾਂਕਿ ਬਹੁਤ ਸਾਰੀ ਨੌਜਵਾਨੀ ਬਾਰਡਰਾਂ ਦੇ ਉੱਤੇ ਵੀ ਡਟੀ ਹੋਈ ਹੈ, ਉੱਥੇ ਵੀ ਲੜਾਈ ਲੜ ਰਹੀ ਹੈ, ਉਸ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚੇ ਸੀ।
ਇੱਥੇ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਵੀ ਆਪਣਾ ਇਹ ਦੂਜਾ ਕਿਸਾਨੀ ਸੰਘਰਸ਼ ਜਿਹੜਾ ਵਿੱਢਿਆ ਗਿਆ ਹੈਗਾ, ਉਹ ਜਿਹੜੇ ਆਗੂ ਨੇ ਮੂਹਰੇ ਜਿੰਨੇ ਵੀ ਆ, ਚਲੋ ਸੂਝਵਾਨ ਆ ਆਪਣੇ ਤੋਂ, ਚਾਹੇ ਨਿਆਣੀ ਮੱਤ ਕਹਿ ਲਓ ਹਨਾ, ਚਾਹੇ ਛੋਟੀ ਉਮਰ ਦੀ ਗੱਲ ਕਰ ਲਓ, ਪਰ ਉਹਨਾਂ ਨੂੰ ਦੇਖਣਾ ਚਾਹੀਦਾ ਸੀ ਵੀ ਦੀਪ ਸਿੱਧੂ ਵੀ ਕਿਸੇ ਟਾਈਮ ਜਿਹੜਾ ਪਹਿਲਾਂ ਕਿਸਾਨੀ ਸੰਘਰਸ਼ ਰਿਹਾ ਸੀ, ਉਸਦਾ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ।
ਜੀ, ਹੂੰ
ਅੱਜ ਮੈਂ ਦੇਖਿਆ ਇੱਥੇ ਨਾ ਤਾਂ ਕੋਈ ਕਿਸਾਨ ਯੂਨੀਅਨ ਦਾ ਆਗੂ ਪਹੁੰਚਿਆ ਗਾ ਜਾਂ ਜਿਹੜੇ ਸਮਾਜ ਸੇਵੀ ਆ ਜਿਨ੍ਹਾਂ ਦੇ ਬਾਈ ਦੀਪ ਸਿੱਧੂ ਦੇ ਨਾਲ ਪਹਿਲਾਂ ਵਿਚਾਰਕ ਮਤਭੇਦ ਸੀ।
ਜੀ, ਹੂੰ
ਚਲੋ ਵਿਚਾਰਾਂ ਦੀ ਲੜਾਈ ਹੁੰਦੀ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਪਾਸੇ ਰੱਖ ਕੇ ਜੋ ਕਿਸੇ ਟਾਈਮ ਵਿਰੋਧ ਕਰਦੇ ਰਹੇ ਆ, ਹੁਣ ਤਾਂ ਬੰਦਾ ਜਹਾਨ ਤੋਂ ਚਲਿਆ ਗਿਆ, ਹੁਣ ਕਾਹਦਾ ਵਿਰੋਧ ਰਹਿ ਗਿਆ।
ਹੂੰ ਜੀ,
ਜੇ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵੀ ਜਿਹੜੀਆਂ ਮਿਸਲਾਂ ਸੀ ਉਹ ਵੀ ਆਪਸ 'ਚ ਲੜਦੀਆਂ ਰਹਿੰਦੀਆਂ ਸੀ, ਪਰ ਜਦੋਂ ਦੁਸ਼ਮਣ ਚੜ੍ਹਾਈ ਕਰਕੇ ਆਉਂਦਾ ਸੀ ਤਾਂ ਉਹ ਇੱਕ ਦੂਜੇ ਦੇ ਨਾਲ ਖੜ੍ਹਦੇ ਸੀ।
ਹੂੰ ਹੂੰ ਬਿਲਕੁਲ।
ਤੇ ਅੱਜ ਮੈਨੂੰ ਇੱਕ ਗੱਲ ਦਾ ਅਫਸੋਸ ਆ, ਜਿਹੜੇ ਉਸ ਸਮੇਂ ਜਿਉਂਦੇ ਜੀ ਬਾਈ ਦੀਪ ਸਿੱਧੂ ਦੇ ਵਿਰੋਧੀ ਰਹੇ ਆ, ਉਹ ਅੱਜ ਵੀ ਮੈਨੂੰ ਲੱਗਦਾ ਵਿਰੋਧ ਦੀ ਭਾਵਨਾ ਰੱਖੀ ਫਿਰਦੇ ਆ ਆਪਦੇ ਢਿੱਡ ਦੇ ਵਿੱਚ।
ਹੂੰ
ਅੱਜ ਉਹਨਾਂ ਦੇ ਵਿੱਚੋਂ ਕੋਈ ਬੰਦਾ ਨਹੀਂ ਪਹੁੰਚਿਆ।
ਹੂੰ
ਤੇ ਅਗਲੀ ਗੱਲ, ਜਿਹੜਾ ਕਿਸਾਨ ਯੂਨੀਅਨ ਵਾਲਿਆਂ ਨੇ ਐਤਕੀ ਮੋਰਚਾ ਜਿਹੜਾ ਵਿੱਢਿਆ, ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ ਗਾ, ਚਲੋ ਕੱਲ੍ਹ ਨੂੰ ਜਾਂ ਪਰਸੋਂ ਨੂੰ ਆਪਾਂ ਉੱਥੇ ਪਹੁੰਚਾਂਗੇ।
ਜੀ।
ਦੋ ਤਿੰਨ ਦਿਨਾਂ ਤੋਂ ਅਸੀਂ ਇੱਥੇ ਹੀ ਸੀ ਸਮਾਗਮ ਦੇ ਵਿੱਚ। ਉਹਨਾਂ ਨੂੰ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਸੀ, ਆ ਪੰਦਰਾਂ ਤਰੀਕ ਤੋਂ ਬਾਅਦ ਰੱਖ ਲੈਂਦੇ ਜੋ ਵੀ ਪ੍ਰੋਗਰਾਮ ਸੀਗਾ, ਕਿਉਂਕਿ ਅੱਧੀ ਨੌਜਵਾਨੀ ਆ ਜਿਹੜੀ ਸਾਡੀ ਉੱਥੇ ਪਹੁੰਚੇ ਹੋਏ ਆ ਜਿਹੜੇ ਨੌਜਵਾਨ।
ਹੂੰ ਜੀ।
ਤੇ ਅਗਲੀ ਗੱਲ ਪੱਤਰਕਾਰਾਂ ਦੀ ਆ ਗਈ, ਤੁਹਾਨੂੰ ਛੱਡ ਕੇ ਬਾਈ ਤੁਸੀਂ ਅੱਜ ਪਹੁੰਚੇ ਹੋ, ਤੁਹਾਨੂੰ ਛੱਡ ਕੇ ਚਲੋ ਤੁਸੀਂ ਇਹ ਚੀਜ਼ ਚਲਾਈ ਹੋਣੀ ਆ। ਦੋ ਤਿੰਨ ਦਿਨਾਂ ਤੋਂ ਕਿਸੇ ਵੀ ਪੱਤਰਕਾਰ ਨੇ ਜਿਹੜਾ ਇਹ ਸੁਨੇਹਾ ਨੌਜਵਾਨਾਂ ਦੇ ਤੱਕ ਪਹੁੰਚਦਾ ਨਹੀਂ ਕੀਤਾ ਵੀ ਜੋੜ ਮੇਲਾ ਗਾ ਪੰਦਰਾਂ ਤਰੀਕ ਨੂੰ ਬਾਈ ਦੀਪ ਸਿੱਧੂ ਦਾ। ਜਦੋਂ ਉਹਨੂੰ ਸੁਨੇਹਾ ਹੀ ਨਹੀਂ ਸਾਡੇ ਨੌਜਵਾਨਾਂ ਦੇ ਤੱਕ ਪਹੁੰਚਣਾ, ਨੌਜਵਾਨ ਸਾਡੇ ਇੱਥੇ ਪਹੁੰਚਣਗੇ ਕਿਵੇਂ, ਹਨਾ?
ਹੂੰ ਬਿਲਕੁਲ। ਹੂੰ
ਤੇ ਕਿਉਂਕਿ ਹਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਹੁੰਚੇ ਆ, ਜਿੰਨੇ ਵੀ ਨੌਜਵਾਨ ਖੜੇ ਨੇ ਹੁਣ, ਇਹ ਬਾਈ ਦੀਪ ਸਿੱਧੂ ਦੇ ਦੀਪ ਹੀ ਆ ਜਿਹੜੇ ਜਗਾ ਕੇ ਗਏ ਆ, ਜਿਨ੍ਹਾਂ ਦੇ ਅੰਦਰ ਬਾਈ ਦੀਪ ਸਿੱਧੂ ਨੇ ਚਿੰਗਾਰੀ ਲਾਈ ਆ, ਉਹ ਇੱਥੇ ਪਹੁੰਚੇ ਆ, ਵੱਡੀ ਗਿਣਤੀ 'ਚ ਪਹੁੰਚੇ ਆ, ਹਨਾ।
ਨਹੀਂ, ਫਿਰ ਵੀ ਵੱਡੀ ਗਿਣਤੀ 'ਚ ਪਹੁੰਚੇ ਆ ਨੌਜਵਾਨ। ਹੂੰ ਹੂੰ ਹੂੰ
ਇਹ ਚਲੋ ਫਰਜ਼ ਸੀ ਇਹਨਾਂ ਸਾਰਿਆਂ ਦਾ।
ਹੂੰ ਜੀ।
ਕੋਈ ਆਪਾਂ ਅਹਿਸਾਨ ਕਰਨ ਨਹੀਂ ਆਏ ਹਾਂ ਤੇ ਸਾਰੇ ਇੱਥੇ ਪਹੁੰਚੇ ਨੇ।
ਹੂੰ
ਪਰ ਮੈਂ ਇੱਕੋ ਗੱਲ ਕਹਿਣੀ ਚਾਹਣਾ ਵੀ ਜਿੰਨੇ ਵੀ ਕਿਸਾਨ ਯੂਨੀਅਨ ਦੇ ਆਗੂ ਆ ਜਾਂ ਹੋਰ ਜਿਹੜੇ ਹੈਗੇ ਆ ਪੰਥਕ ਬੰਦੇ, ਉਹਨਾਂ ਨੂੰ ਜ਼ਰੂਰ ਪਹੁੰਚਣਾ ਚਾਹੀਦਾ।
ਹੂੰ
ਇਹ ਪੱਤਰਕਾਰਾਂ ਨੂੰ ਅਗਲਾ ਜਦੋਂ ਜੋੜ ਮੇਲਾ ਆਊਗਾ, ਦਸ ਦਿਨ ਪਹਿਲਾਂ ਹੀ ਤੁਸੀਂ ਨੌਜਵਾਨਾਂ ਨੂੰ ਸੁਨੇਹਾ ਲਾਉਣਾ ਸ਼ੁਰੂ ਕਰ ਦਿਆ ਕਰੋ ਵੀ ਇੱਥੇ ਪਹੁੰਚਣਾ।
ਹੂੰ ਹੂੰ ਬਿਲਕੁਲ, ਧੰਨਵਾਦ ਵੀਰੇ, ਤੁਸੀਂ ਸਮਾਂ ਦਿੱਤਾ, ਬਹੁਤ ਮਿਹਰਬਾਨੀ। ਬਿਲਕੁਲ ਸੰਗਤ ਜੀ, ਇਹਨਾਂ ਗੱਲਾਂ ਦਾ ਬਿਲਕੁਲ ਧਿਆਨ ਰੱਖਣਾ ਚਾਹੀਦਾ। ਜਿੱਦਾਂ ਵੀਰ ਦਾ ਗਿਲਾ ਇਹ ਵੀ ਸੀਗਾ ਕਿ ਜਿਹੜੇ ਲੋਕ ਜਦੋਂ ਬਾਈ ਦੀਪ ਸਰੀਰ ਕਰਕੇ ਇੱਥੇ ਸੀਗਾ, ਜਦੋਂ ਬਾਈ ਸਰੀਰ ਕਰਕੇ ਇੱਥੇ ਵਿਚਰ ਰਿਹਾ ਸੀ ਤੇ ਕੁਝ ਲੋਕਾਂ ਦਾ ਉਹਨਾਂ ਦੇ ਨਾਲ ਜਿਹੜਾ ਵਿਰੋਧ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਰਹੀਆਂ, ਤੇ ਵੀਰ ਨੇ ਕਿਹਾ ਅੱਜ ਉਹਨਾਂ ਦਾ ਇੱਥੇ ਨਾ ਪਹੁੰਚਣਾ ਇਹ ਗੱਲ ਦਰਸਾਉਂਦਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਦੀਪ ਬਾਈ ਦੇ ਲਈ ਜਿਹੜਾ ਵਿਰੋਧ ਆ ਉਸੇ ਤਰ੍ਹਾਂ ਬਰਕਰਾਰ ਹੈਗਾ ਵਾ। ਜੇ ਨਾ ਹੁੰਦਾ ਤਾਂ ਲੋਕ ਇੱਥੇ ਜ਼ਰੂਰ ਪਹੁੰਚਦੇ। ਭਾਈ ਬਲਵੰਤ ਸਿੰਘ ਗੋਪਾਲਾ ਜੀ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਨ ਦਾ ਯਤਨ ਕਰਾਂਗੇ। ਉਸ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ, ਜਿਹਦੇ ਜਿਹਦੇ ਨਾਲ ਮੈਂ ਗੱਲ ਕੀਤੀ, ਸਭ ਤੋਂ ਪਹਿਲਾ ਸਵਾਲ ਇਹੀ ਰਿਹਾ ਕਿ ਕਿੱਦਾਂ ਦੇਖ ਰਹੇ ਹੋ, ਦੋ ਸਾਲ ਦਾ ਸਮਾਂ ਬੀਤ ਗਿਆ ਬਾਈ ਦੀਪ ਸਿੱਧੂ ਨੂੰ ਸਾਡੇ ਵਿੱਚੋਂ ਸਰੀਰ ਕਰਕੇ ਗਿਆ ਨੂੰ, ਤੇ ਅੱਜ ਜੇ ਆਪਾਂ ਹਾਲਾਤਾਂ ਦੀ ਗੱਲ ਕਰੀਏ, ਜਿਹੜੀਆਂ ਗੱਲਾਂ ਕਹੀਆਂ ਉਹ ਵੀ ਸਾਰੀਆਂ ਸੱਚ ਹੋਈਆਂ, ਤੇ ਦੂਜੇ ਬੰਨੇ ਹਾਲਾਤ ਵੀ ਉਸੇ ਤਰੀਕੇ ਦੇ ਬਣੇ ਹੋਏ ਨੇ, ਦੁਬਾਰਾ ਫਿਰ ਕਿਸਾਨ ਜਾ ਕੇ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ, ਅੱਤਿਆਚਾਰ ਦਾ ਸਾਹਮਣਾ ਵੀ ਕਰ ਰਹੇ ਨੇ। ਕਿੱਦਾਂ ਦੇਖ ਰਹੇ ਹੋ ਸਾਰੇ ਵਰਤਾਰੇ ਨੂੰ?
ਵੇਖੋ ਕਿ ਵੀਰ ਦੀਪ ਸਿੱਧੂ ਹੀ ਨਹੀਂ, ਬਹੁਤ ਸਾਰੇ ਵੀਰ ਨੇ ਜਿਹੜੇ ਆਪਣੀ ਕੌਮ ਲਈ, ਆਪਣੇ ਧਰਮ ਲਈ, ਆਪਣੇ ਸਿਧਾਂਤਾਂ ਲਈ ਆਪਣਾ ਆਪ ਵਾਰ ਗਏ ਨੇ। ਸਰਕਾਰਾਂ ਉਹਨਾਂ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਦੀਆਂ ਜਿਹੜੇ ਕਦੀ ਵੀ ਸਿਧਾਂਤ ਦੀ ਜਦੋਂ ਮਰਜ਼ਾਦਾ ਦੀ ਕੋਈ ਗੱਲ ਕਰੂਗਾ, ਜਦੋਂ ਆਜ਼ਾਦ ਹੋਂਦ ਹਸਤੀ ਦੀ ਕੋਈ ਗੱਲ ਕਰੂਗਾ, ਸਰਕਾਰਾਂ ਨੂੰ ਹਮੇਸ਼ਾ ਰੜਕੇਗਾ।
ਜੀ, ਜੀ।
ਰਹੀ ਗੱਲ ਅੰਦੋਲਨ ਤੇ ਕਿਸਾਨੀ ਮੋਰਚੇ ਦੀ,
ਹੂੰ
ਜਦੋਂ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਸਥਾਪਿਤ ਕੀਤਾ ਤੇ ਉਦੋਂ ਬਹੁਤ ਮਾੜੇ ਹਾਲਾਤ ਸੀ,
ਜੀ, ਜੀ,
ਇੱਥੇ ਮਜ਼ਾਰੇਦਾਰੀ ਚੱਲਦੀ ਸੀ।
ਜੀ।
ਜਿਹੜਾ ਸਾਡਾ ਕਿਸਾਨ ਭਰਾ, ਅਸੀਂ ਪੰਜਾਬੀ ਲੋਕ ਸਾਰੇ ਕਿਸਾਨ ਜਿਹੜੇ ਸੀ, ਅਸੀਂ ਇੱਕ ਕਿਰਤ ਕਰਦੇ ਸਾਂ, ਪਰ ਸਾਡੇ ਕੋਲ ਜ਼ਮੀਨਾਂ ਜਾਇਦਾਦਾਂ ਵਹਾਈਆਂ ਜਾਂਦੀਆਂ ਸੀ, ਖੇਤੀ ਕਰਾਈ ਜਾਂਦੀ ਸੀ, ਪਰ ਉਹਦੀ ਮਿਹਨਤ ਮਜ਼ਦੂਰੀ ਮਿਲਦੀ ਸੀ, ਉਹਦੀ ਮਾਲਕੀਅਤ ਨਹੀਂ ਸੀ ਹੈਗੀ ਕਿਸੇ ਕੋਲ।
ਜੀ। ਜੀ, ਹੂੰ
ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ, ਦਿੱਲੀ ਨੂੰ ਕੁੱਟ ਕੇ ਨਿਸਲ ਕਰਕੇ ਖੋਹ ਕੇ ਰਾਜ ਸਥਾਪਿਤ ਕੀਤਾ।
ਜੀ,
ਖਾਲਸਾ ਰਾਜ ਦੇ ਪਰਚਮ ਹੀ ਨਹੀਂ ਝੁਲਾਏ, ਖਾਲਸਾ ਰਾਜ ਦੇ ਸਿੱਕੇ ਵੀ ਚਲਾਏ।
ਜੀ।
ਤੇ ਆਹ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਨੇ, ਇਹਦਾ ਖਾਲਸਾ ਰਾਜ ਨੂੰ ਸਿੱਖਾਂ ਨੂੰ ਮਾਲਕ ਬਣਾਇਆ, ਜ਼ਮੀਨਾਂ ਜਾਇਦਾਦਾਂ ਦਿੱਤੀਆਂ, ਮਜ਼ਾਰੇਦਾਰੀ ਖਤਮ ਕੀਤੀ, ਤੋੜੀਆਂ ਮਜ਼ਾਰੇਦਾਰੀਆਂ ਸੀ ਜਿਹੜੀਆਂ, ਠੀਕ ਹੈ, ਕੋਈ ਟਕਿਆਂ ਤੇ ਕੋਈ ਕੌਡੀਆਂ ਤੇ ਜਿਹੜਾ ਕੋਈ ਭਾਅ ਮਿਲ ਮੁੱਲ ਮਿਲਦਾ ਸੀ।
ਹੂੰ ਜੀ,
ਤੇ ਅੱਜ ਜਿਹੜਾ ਹਿੰਦੁਸਤਾਨ ਦਾ ਬੇਈਮਾਨ ਹਿੰਦੂ ਆ, ਉਹਨੂੰ ਸਾਡੀ ਲੋੜ ਨਹੀਂ।
ਇੱਥੇ ਕੋਈ ਦਸ ਵੀਹ ਕਰੋੜ ਮੁਸਲਮਾਨ ਹੈ, ਕੋਈ ਦੋ ਕਰੋੜ ਅਸੀਂ ਸਿੱਖ ਹਾਂ ਠੀਕ ਹੈ, ਤੇ ਸੌ ਕਰੋੜ ਆਬਾਦੀ ਹਿੰਦੁਸਤਾਨ ਦੇ ਹਿੰਦੂ ਦੀ ਆ।
ਜੀ। ਜੀ ਬਿਲਕੁਲ।
ਤੇ ਉਹਨੂੰ ਇਸ ਗੱਲ ਤੇ ਉਹਦੀਆਂ ਨਜ਼ਰਾਂ ਨੇ ਕਿ ਇਸ ਕੌਮ ਨੂੰ ਸ਼ਾਇਦ ਅਸੀਂ ਦਬਾ ਕੇ ਤੇ ਜ਼ਮੀਨਾਂ ਤੇ ਜਿਹੜੀਆਂ ਮਜ਼ਾਰੇਦਾਰੀਆਂ ਦੁਬਾਰਾ ਕਾਇਮ ਕਰਨੀਆਂ ਚਾਹੁੰਦੇ ਆ, ਜਿਹੜੇ ਉਹ ਹੱਕ ਆ ਉਹ ਸਾਡੇ ਖੋਹ ਕੇ ਤੇ ਉਹ ਆਪ ਆਪਣੇ ਹੱਕਾਂ ਹੱਥਾਂ 'ਚ ਹੱਕ ਲੈਣਾ ਚਾਹੁੰਦਾ ਹਿੰਦੁਸਤਾਨ ਦਾ ਹਿੰਦੂ।
ਹੂੰ।
ਜਿਹੜੀ ਦਿੱਲੀ ਹੈ, ਚਾਹੇ ਉੱਥੇ ਮੋਦੀ ਬੈਠਾ, ਚਾਹੇ ਉੱਥੇ ਕੋਈ ਅਡਵਾਨੀ ਬੈਠਾ ਤੇ ਚਾਹੇ ਕੋਈ ਅਮਿਤ ਸ਼ਾਹ ਵਰਗਾ ਬੈਠਾ।
ਜੀ।
ਇੱਥੇ ਗੱਲ ਕੀਤੀ ਹੈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ
ਜੀ।
ਜਦੋਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਚੱਲੀ ਹੈ, ਜਦੋਂ ਧਰਮਯੁੱਧ ਮੋਰਚਾ ਲੱਗਿਆ, ਜਦੋਂ ਬਾਬਾ ਥਾਰਾ ਸਿੰਘ ਤੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਖਾਲਸਾ ਦੀ ਗ੍ਰਿਫਤਾਰੀ ਹੁੰਦੀ ਹੈ,
ਹੂੰ। ਜੀ। ਬਿਲਕੁਲ।
ਤੇ ਜਿਹੜੇ ਦਿੱਲੀ ਦੇ ਝੋਲੀ ਚੁੱਕ ਬਣੇ ਸੀ ਬਾਦਲਕਿਆਂ ਵਰਗੇ, ਉਹਨਾਂ ਨੇ ਹਮਲੇ ਕਰਵਾ ਕੇ ਨੌਜਵਾਨਾਂ ਨੂੰ ਧਰਮ ਦੇ ਨਾਂ ਤੇ ਸਹੁੰਆਂ ਚੁਕਵਾਤੀਆਂ, ਮਰਜ਼ੀ ਵੇਲੇ ਬਣਾ ਤੇ।
ਹੂੰ।
ਤੇ ਜਦੋਂ ਸ਼ਹਾਦਤਾਂ ਦੇਣ ਦਾ ਵੇਲਾ ਆ ਤੇ ਜਿਹੜੇ ਗੁਰੂ ਕੇ ਲਾਲ ਸੂਰਬੀਰ ਬਚਨ ਕੇ ਬਲੀ, ਉਹ ਆਪਣਾ ਆਪ ਤਾਂ ਨਿਸ਼ਾਵਰ ਕਰ ਗਏ, ਪਰ ਇਹ ਜਿਹੜੇ ਗਦਾਰ ਜਿਨ੍ਹਾਂ ਦੀਆਂ ਅੱਜ ਵੀ ਦਿੱਲੀ ਨਾਲ ਜਾ ਰਹੀਆਂ, ਹੁਣ ਵੀ ਲੇਲੜੀਆਂ ਕੱਢਦੇ ਤੇ ਉਦਣ ਵੀ ਕੱਢਦੇ ਸੀ, ਹਮਲਾ ਵੀ ਕਰਵਾਇਆ ਤੇ ਭਗੌੜੇ ਵੀ ਹੋ ਗਏ, ਉਹ ਅੱਜ ਵੀ ਦਿੱਲੀ ਨਾਲ ਖਲੋਤੇ ਨੇ।
ਹੂੰ। ਹੂੰ।
ਤੇ ਜਿਹੜੇ ਦਿੱਲੀ ਨਾਲ ਲੜਦੇ ਨੇ ਉਹ ਜੇਲ੍ਹਾਂ 'ਚ ਵੀ ਨੇ, ਉਹ ਲੜ ਵੀ ਰਹੇ ਨੇ ਤੇ ਨਾਂ ਵੀ ਉਹਨਾਂ ਦੇ ਰਹਿਣੇ ਨੇ। ਪਰ ਗੱਲ ਇੱਥੇ ਹੀ ਮੁੱਕਣੀ ਆ ਕਿ ਜਿਹੜੀ ਗੱਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਮੰਜੀ ਸਾਹਿਬ ਦੀਵਾਨ ਹਾਲ ਚੋਂ ਆਖੀ ਸੀ ਕਿ ਜਿਸ ਦਿਨ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ।
ਜੀ। ਜੀ।
ਉਹਦੇ ਵਿੱਚ ਬਹੁਤ ਵੱਡੇ ਕਾਰਨ ਸੀ, ਉਹਨਾਂ ਦੇ ਲਫ਼ਜ਼ਾਂ ਦੇ ਵਿੱਚ, ਬੋਲਾਂ ਦੇ ਵਿੱਚ ਬਹੁਤ ਕੁਝ ਸੀ ਕਿ ਜੇ ਹਿੰਦ ਹਕੂਮਤ ਸਿੱਖਾਂ ਨੂੰ ਇਨਸਾਫ ਨਹੀਂ ਦੇ ਰਹੀ, ਸਾਨੂੰ ਵੱਧ ਅਧਿਕਾਰਾਂ ਦਾ ਕੁਛ ਨਹੀਂ ਦੇ ਰਹੀ, ਅਨੰਦਪੁਰ ਸਾਹਿਬ ਦਾ ਮਤਾ ਨਹੀਂ ਦੇ ਰਹੀ, ਤਾਂ ਇਸ ਦੇ ਵਿੱਚੋਂ ਖਾਲਿਸਤਾਨ ਨਿਕਲੇਗਾ।
ਜੀ। ਜੀ। ਜੀ।
ਤੇ ਜਿੰਨਾ ਦੇਰ ਤੱਕ ਮਰਜ਼ੀ ਅਸੀਂ ਇਹ ਲੜਾਈਆਂ ਲੜੀ ਜਾਈਏ, ਮੋਰਚੇ ਲਾਈ ਜਾਈਏ, ਬੰਦੀ ਸਿੰਘਾਂ ਦੀ ਰਿਹਾਈ ਦੇ ਮੋਰਚੇ ਲਾ ਲਓ, ਠੀਕ ਆ ਜੀ, ਕਿਸਾਨੀ ਮੋਰਚੇ ਲਾ ਲਓ, ਹੋਰ ਅੰਦੋਲਨ ਕਰੀ ਜਾਓ, ਲਕੀਰ ਖਿੱਚ ਕੇ, ਜਿੰਨੀ ਦੇਰ ਤੱਕ ਲਕੀਰ ਖਿੱਚ ਕੇ ਦਿੱਲੀ ਨਾਲ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਗੱਲ ਕਹੀ ਸੀ,
ਜੀ। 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 ਜੀ।
ਅਬ ਤੋਂ ਜਰੇ ਮਰੇ ਸਦ ਪਾਈਐ ਲੀਨੋ ਹੱਥ ਸੰਧੌਰਾ, ਜਿੰਨੀ ਦੇਰ ਤੱਕ ਲਾਈਨ ਖਿੱਚ ਕੇ ਅਸੀਂ ਹੱਦਾਂ ਨਹੀਂ ਮਿੱਥ ਲੈਂਦੇ ਕਿ ਆਓ ਭਾਰਤ ਹੈ, ਆਓ ਖਾਲਿਸਤਾਨ ਹੈ, ਉਨੀ ਦੇਰ ਤੱਕ ਇਹ ਲੜਾਈਆਂ ਇਸ ਤਰ੍ਹਾਂ ਹੀ ਰਹਿਣਗੀਆਂ।
ਹੂੰ। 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 ਹੂੰ।
ਇਸ ਤਰ੍ਹਾਂ ਮੋਰਚੇ ਲਾਇਆਂ ਗੱਲ ਨਹੀਂ ਬਣਨੀ। ਸਿੱਧੀ ਦਿੱਲੀ ਨਾਲ ਲੜਾਈ ਲੜੋ, ਆਜ਼ਾਦੀ ਦੀ ਲੜੋ, ਖਾਲਿਸਤਾਨ ਦੀ ਗੱਲ ਕਰੀਏ, ਆਪਣੀ ਪ੍ਰਾਪਤੀ ਦੀ, ਆਪਣੇ ਹੱਕਾਂ ਦੀ ਗੱਲ ਕਰੀਏ ਕਿ ਇਹ ਦੇਸ਼ ਸਾਡਾ ਨਹੀਂ, ਭਾਰਤ ਨਾਲ ਅਸੀਂ ਨਹੀਂ ਰਹਿਣਾ ਚਾਹੁੰਦੇ।
ਹੂੰ। ਹੂੰ।
ਦੋ ਟੁੱਕ ਮੁਕਾਓ, ਅਸੀਂ ਆਪ ਦੀ ਕਰੰਸੀ ਜਾਰੀ ਕਰਾਂਗੇ, ਆਪ ਦੇ ਝੰਡੇ ਚਲਾਵਾਂਗੇ, ਆਪ ਦੀਆਂ ਫਸਲਾਂ ਦੇ ਆਪ ਮੁੱਲ ਲਾਵਾਂਗੇ।
ਹੂੰ ਹੂੰ ਹੂੰ
ਅਸੀਂ ਪਾਕਿਸਤਾਨ ਨੂੰ ਫਸਲ ਦਈਏ, ਚੀਨ ਨੂੰ ਦਈਏ, ਰੂਸ ਨੂੰ ਛੱਡੀਏ, ਜਿਹੜੇ ਮਰਜ਼ੀ ਮੁਲਕ ਨਾਲ ਅਸੀਂ ਆਪਣਾ ਅਲਾਇੰਸ ਕਰੀਏ, ਆਦਾਨ ਪ੍ਰਦਾਨ ਕਰੀਏ, ਭਾਰਤ ਨਾਲ ਸਾਡਾ ਕੋਈ ਰਿਸ਼ਤਾ ਨਾਤਾ ਨਹੀਂ। ਨਾ ਭਾਰਤ ਤੋਂ ਕੋਈ ਚੀਜ਼ ਲਵਾਂਗੇ, ਨਾ ਭਾਰਤ ਨੂੰ ਦੇਵਾਂਗੇ। ਭਾਰਤ ਉਧਰ ਹੈ, ਇੱਧਰ ਖਾਲਿਸਤਾਨ ਹੈ। ਸਰਕਾਰ ਸਾਡੇ ਨਾਲ ਕਿਸ ਤਰ੍ਹਾਂ ਤੇ ਨਜਿੱਠਣਾ ਚਾਹੁੰਦੀ ਆ, ਲੜ ਕੇ ਵੇਖ ਲੇ, ਜਿਸ ਤਰ੍ਹਾਂ ਵੇਖਣਾ ਸਰਕਾਰ ਨੇ ਵੇਖ ਲੇ। ਪਰ ਜੇ ਸਾਡੇ ਕਿਸਾਨਾਂ ਨੇ ਅਜੇ ਵੀ ਝੋਲੀਆਂ ਅੱਡ ਕੇ ਭੀਖ ਮੰਗਣ ਦੀ ਤਰਜ਼ ਰੱਖੀ ਵੀ ਉੱਥੇ ਜਾ ਕੇ ਅਸੀਂ ਮੀਟਿੰਗਾਂ ਕਰ ਲਾਂਗੇ, ਮੋਰਚਾ ਲਾ ਲਾਂਗੇ, ਇਸ ਤਰ੍ਹਾਂ ਨਹੀਂ।
ਇਹ ਲੜਾਈ ਪੰਥਕ ਏਕਤਾ ਤੋਂ ਬਿਨਾਂ ਲੜੀ ਜਾ ਸਕਦੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਲਕੀਰ ਖਿੱਚ ਕੇ ਲੜਾਈ ਵਾਲੀ ਗੱਲ ਆ ਜਿਹੜੀ, ਪੰਥਕ ਏਕਤਾ ਤੋਂ ਬਿਨਾਂ ਲੜੀ ਜਾ ਸਕਦੀ ਆ? ਕਿਉਂਕਿ ਪੰਥਕ ਏਕਤਾ ਤਾਂ ਸਿਰਫ ਸਟੇਜਾਂ ਤੇ ਰਹਿ ਗਈ, ਸਟੇਜਾਂ ਤੋਂ ਥੱਲੇ ਆਣ ਕੇ ਬਹੁਤ ਅੰਤ ਤਾਂ ਸਟੇਜਾਂ ਦੇ ਉੱਤੇ ਹੀ ਰੌਲੇ ਪੈ ਜਾਂਦੇ ਆ, ਸਟੇਜਾਂ ਦੇ ਉੱਤੇ ਹੀ ਇੱਕ ਦੂਜੇ ਦੇ ਉੱਤੇ ਕਟਾਕਸ਼ ਸ਼ੁਰੂ ਹੋ ਜਾਂਦੇ ਆ, ਸਟੇਜਾਂ ਦੇ ਉੱਤੇ ਇਹ ਗੱਲਾਂ ਬਾਤਾਂ ਹੋ ਜਾਂਦੀਆਂ, ਥੱਲੇ ਆਣ ਕੇ ਗੱਲਾਂ ਬਾਤਾਂ ਹੋ ਜਾਂਦੀਆਂ, ਭਾਈ ਵੀ ਆਹ ਜਿਹੜੇ ਵਿਚਾਰ ਫਲਾਣਾ ਬੰਦਾ ਰੱਖ ਗਿਆ, ਮੇਰੇ ਖਿਲਾਫ ਰੱਖ ਗਿਆ, ਇੱਦਾਂ ਹੋ ਗਿਆ। ਬਹੁਤਾਂਤ ਇੱਦਾਂ ਹੋ ਰਿਹਾ ਭਾਈ ਸਾਹਿਬ। ਤੇ ਜਦੋਂ ਤੱਕ ਪੰਥਕ ਏਕਾ ਨਹੀਂ ਹੁੰਦਾ, ਪੰਥਕ ਇਕੱਤਰਤਾ ਨਹੀਂ ਹੁੰਦੀ, ਇਹ ਲੜਾਈ ਲੜੀ ਜਾ ਸਕਦੀ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ?
ਲੜਾਈ ਲੜੀ ਜਾ ਸਕਦੀ ਹੈ ਜਿੰਨਾ ਲੜਨੀ ਹੁੰਦੀ ਹੈ।
ਜੀ ਜੀ।
ਭਾਈ ਹਰਜਿੰਦਰ ਸਿੰਘ ਜਿੰਦਾ ਉਹ ਮੀਟਿੰਗਾਂ ਕਰਕੇ ਤੇ ਏਕਤਾ ਕਰਕੇ ਨਹੀਂ ਸੀ ਤੁਰੇ।
ਜੀ ਹਾਂ।
ਸਤਵੰਤ ਸਿੰਘ ਬੇਅੰਤ ਸਿੰਘ ਇਹ ਸੁਪਨੇ ਕਰਕੇ ਨਹੀਂ ਸੀ ਤੁਰੇ।
ਹਾਂ।
ਦਲਾਵਰ ਸਿੰਘ ਇਹ ਸੁਪਨੇ ਸੋਚ ਕੇ ਨਹੀਂ ਸੀ ਤੁਰਿਆ।
ਜੀ।
ਇਹ ਤਾਂ ਜਿੰਦਾ ਸੁੱਖਾ, ਬੇਅੰਤ ਸਿੰਘ, ਸਤਵੰਤ ਸਿੰਘ ਤੇ ਦਲਾਵਰ ਸਿੰਘ ਬਣਨਾ ਪੈਣਾ ਹੈ।
ਹਾਂ।
ਜਿਸ ਦਿਨ ਉਹ ਬਣਾਂਗੇ ਨਾ, ਉਸ ਦਿਨ ਸਾਰੀ ਹੀ ਏਕਤਾ ਹੋ ਜੂ ਤੇ ਸਾਰਾ ਕੁਝ ਇੱਕ ਨਿਸ਼ਾਨ ਥੱਲੇ ਇਕੱਠਾ ਹੋ ਜਾਊਗਾ।
ਜੀ। ਹੂੰ
ਤੇ ਸੰਤ ਬਾਬਾ ਜਰਨੈਲ ਸਿੰਘ ਜੀ ਵਾਲੇ ਸੁਪਨੇ ਲੈਣੇ ਪੈਣਗੇ।
ਹੂੰ
ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਪ੍ਰਧਾਨ All India Sikh Students Federation ਵਾਲੇ ਸੁਪਨੇ ਲੈਣੇ ਪੈਣਗੇ।
ਹੂੰ
जीने का जुनूं छोड़ दिया करते हैं, जालिम का फसूं तोड़ दिया करते हैं, वह लोग के सैल पे उतरना है जिन्हें हर मौज का मुंह मोड़ दिया करते हैं। ਇਹ ਭਾਈ ਅਮਰੀਕ ਸਿੰਘ ਜੀ ਉਹਨਾਂ ਨੇ ਜੇਲ੍ਹ ਚੋਂ ਚਿੱਠੀ ਲਿਖੀ ਸੀ।
ਜੀ। ਹੂੰ ਹੂੰ
ਠੀਕ ਹੈ ਜੀ। ਜਿਸ ਦਿਨ ਅਸੀਂ ਜ਼ਿੰਦਗੀ ਤੇ ਮੌਤ ਦਾ ਇਸ ਦੇਸ਼ ਨਾਲ ਸਮਝੌਤਾ ਕਰਾਂਗੇ ਨਾ, ਸਾਡੀ ਜ਼ਿੰਦਗੀ ਮੌਤ ਦੀ ਲੜਾਈ ਆ, ਸਾਡੀ ਹੋਂਦ ਦੀ ਲੜਾਈ ਆ, ਸਾਡੀ ਆਜ਼ਾਦੀ ਦੀ ਲੜਾਈ ਆ, ਏਕਤਾ ਦੇ ਝੰਡੇ ਉਦਣ ਝੁੱਲਣੇ ਨੇ
ਹੂੰ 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 ਬਿਲਕੁਲ।
ਤੇ ਦਿੱਲੀ ਦਾ ਤਖਤ ਵੀ ਸਾਡਾ ਹੋਊਗਾ ਤੇ ਉੱਤੇ ਝੁੱਲਦੇ ਨਿਸ਼ਾਨ ਵੀ ਫਿਰ ਸਾਡੇ ਹੋਣਗੇ।
ਹੂੰ
ਜ਼ਮੀਨਾਂ ਤਾਂ ਸਾਡੀਆਂ ਹੈਗੀਆਂ ਹੈਗੀਆਂ, ਇਹ ਸਾਰਾ ਕੁਝ ਵੀ ਸਾਡਾ ਹੋਊਗਾ। ਫਿਰ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਜ਼ਮੀਨ ਵੀ ਸਾਡੀ ਹੋਗੀ, ਆਸਮਾਨ ਵੀ ਸਾਡਾ ਹੋਗਾ।
ਹੂੰ
ਜਸ਼ਨੇ ਬਹਾਰਾਂ ਹਮ ਵੀ ਕਰਾਂਗੇ ਜਿਸ ਦਿਨ ਗੁਲਸ਼ਨ ਆਪਣਾ ਹੋਗਾ।
ਹੂੰ ਜੇ ਆਪਾਂ ਗੱਲ ਕਰ ਲਈਏ, ਮੋਰਚੇ ਦੀ ਗੱਲ ਕਰ ਰਹੇ ਸਾਂ, ਮੋਰਚੇ ਦੇ ਉੱਤੇ ਬਹੁਤਾਂਤ ਜਿਹੜੇ ਨੌਜਵਾਨ ਹੈਗੇ ਨੇ, ਪੰਜਾਬ ਦੇ ਨੌਜਵਾਨ ਹੈਗੇ ਨੇ, ਬਹੁਤਾਂਤ ਜ਼ਖਮੀ ਹੋ ਰਹੇ ਨੇ, ਬਹੁਤ ਅੱਤਿਆਚਾਰ ਕੀਤਾ ਜਾ ਰਿਹਾ। ਉਹ ਸਾਰੇ ਵਰਤਾਰੇ ਨੂੰ ਕਿੱਦਾਂ ਦੇਖ ਰਹੇ ਹੋ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਯਾਤਰਾ ਸ਼ੁਰੂ ਹੋਈ ਸੀ, ਕਹਿੰਦੇ ਪੰਜਾਬ ਬਚਾਓ ਯਾਤਰਾ ਕੱਢ ਰਹੇ, ਤੁਹਾਡੇ ਸ਼ਹਿਰ ਦੇ ਵਿੱਚ ਉਹਦਾ ਚੰਗਾ ਸਵਾਗਤ ਵੀ ਹੋਇਆ ਸੀ।
ਤੇ ਅੱਜ ਉਹ ਯਾਤਰਾ ਵਾਲੇ ਬੋਲਦੇ ਨਜ਼ਰ ਨਹੀਂ ਆ ਰਹੇ। ਕਿੱਦਾਂ ਦੇਖ ਰਹੇ ਹੋ? punjab ਦੇ ਨੌਜਵਾਨ ਤਾਂ ਉੱਥੇ ਛੱਲੀਆਂ ਵਾਂਗੂ ਕੁੱਟੇ ਜਾ ਰਹੇ ਆ, ਅਥਰੂ ਗੈਸ ਦੇ ਗੋਲੇ ਮਾਰੇ ਜਾ ਰਹੇ ਆ, ਤੇ punjab ਬਚਾਓ ਯਾਤਰਾ ਵਾਲੇ ਅੱਜ ਚੁੱਪਚਾਪ ਬੈਠੇ ਹੋਏ ਆ।
punjab ਬਚਾਓ ਯਾਤਰਾ ਵਾਲੇ ਜਿਹੜੇ ਬਾਦਲ ਕੇ ਨਾਮ ਲੈ ਕੇ ਕਹੋ, ਮੈਂ ਨਾਮ ਬਾਈ ਨੇਮ ਕਹਿ ਰਿਹਾ, ਮੇਰੇ ਇਲਾਕੇ ਦੇ ਵਿੱਚੋਂ ਲੰਘੇ, ਕੈਰੋਂ ਪਿੰਡ ਚੋਂ ਜੁੱਤੀਆਂ ਖਾ ਕੇ ਗਏ ਨੇ।
ਹੂੰ ਹੂੰ ਮੈਂ ਤਾਂ ਹੀ ਕਹਤਾ ਤੁਹਾਡੇ ਸ਼ਹਿਰ ਚੰਗਾ ਸਵਾਗਤ ਹੈ। ਹਾਂ ਹਾਂ
ਆਪਦੀ ਭੈਣ ਦੇ ਪਿੰਡ ਆਇਆ ਸੀ, ਸਗਣ ਪਾ ਕੇ ਤੋਰਿਆ, ਖਾਲੀ ਨਹੀਂ ਗਿਆ।
ਹਾਂ ਹਾਂ
ਤੇ ਉਹ ਤਾਂ ਲੇਲੜੀਆਂ ਕੱਢਦੇ ਫਿਰਦੇ ਨੇ ਕਿ ਬੀਜੇਪੀ ਵਾਲਿਆਂ ਨੂੰ ਉਹ ਕਹਿੰਦੇ ਚਾਰ ਸੀਟਾਂ ਦਿੰਨੇ ਆ, ਇਹ ਕਹਿੰਦੇ ਸਾਨੂੰ ਤਿੰਨ ਹੀ ਦੇ ਦਿਓ, ਅਸੀਂ ਤਿੰਨਾਂ ਸੀਟਾਂ ਤੇ ਹੀ ਜਿਹੜਾ ਆ ਗੁਜ਼ਾਰਾ ਕਰ ਲਾਂਗੇ, ਸਾਨੂੰ ਨਾਲ ਲਾ ਲਓ।
ਹੂੰ ਹੂੰ ਹੂੰ
ਬਾਦਲ ਕੇ ਬੀਜੇਪੀ ਦੇ ਅੱਗੇ ਗੋਡੇ ਟੇਕ ਕੇ ਨੱਕ ਨਾਲ ਲਕੀਰਾਂ ਕੱਢ ਰਿਹਾ ਬਾਦਲ ਪਰਿਵਾਰ ਵੀ ਸਾਡੀ ਆਖਰੀ ਜ਼ਿੰਦਗੀ ਮੌਤ ਦਾ ਸਵਾਲ ਆ, ਸਾਨੂੰ ਬਚਾ ਲਓ, ਸਾਨੂੰ ਆਪਦੀ ਝੋਲੀ ਪਾ ਲਓ।
ਜੀ ਹੂੰ
ਮੋਦੀ ਕਿਆਂ ਨੂੰ, ਅਮਿਤ ਸ਼ਾਹ ਕਿਆਂ ਨੂੰ ਕਹਿ ਰਿਹਾ ਹੈ, ਜਿਵੇਂ ਮਰਜ਼ੀ ਆ।
ਹੂੰ
ਉਹ ਕਿਉਂ ਬੋਲਣਗੇ?
ਹੂੰ ਹੂੰ ਹੂੰ
ਉਹ ਤਾਂ ਦਿੱਲੀ ਦੇ ਦਲਾਲ ਨੇ, ਦਿੱਲੀ ਦੇ ਦਗੜ ਦੱਲੇ ਨੇ। ਅਣਖਾਂ ਤੇ ਗੈਰਤਾਂ ਵਾਲੇ ਸਿੱਖਾਂ ਨੇ ਸਮਝੌਤੇ ਨਹੀਂ ਕਰਨੇ, ਰਾਜ ਲੈਣਾ ਹੈ, ਲਕੀਰ ਖਿੱਚ ਕੇ ਲੈਣਾ ਹੈ।
ਹੂੰ ਹੂੰ
ਇਹਨਾਂ ਦੇ ਵਿੱਚ ਹਿੰਮਤ ਆ ਨਾ, ਇਹਨਾਂ ਸਾਡੇ ਨੌਜਵਾਨਾਂ ਨੂੰ ਉੱਥੇ ਹੱਕ ਮੰਗਣ ਗਿਆ ਤੇ ਲਾਠੀਆਂ ਚਲਾ ਰਹੇ, ਅਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਾ ਰਹੇ ਆ।
ਹੂੰ ਹੂੰ
ਦਿੱਲੀ ਵਾਲਿਆਂ ਨੂੰ ਮੈਂ ਸਪਸ਼ਟ ਸਾਫ਼ ਲਫ਼ਜ਼ਾਂ ਦੇ ਵਿੱਚ ਦੱਸ ਦੇਵਾਂ ਕਿ ਇਹਨਾਂ ਤੇ ਸਾਡੇ ਨਾਲ ਆਪਦੀ ਆ ਥੋੜਾ ਸਮਾਂ ਪਹਿਲੋਂ ਹੀ ਮੈਂ ਵੀ ਉਸ ਗੱਲ ਦਾ ਜਿਉਂਦਾ ਜਾਗਦਾ ਜਿੰਦਾ ਸਾਹਮਣੇ ਖੜਾ ਹੈ।
ਹੂੰ
ਮੇਰੀ ਸੰਤਾਲੀ ਅਠਤਾਲੀ ਸਾਲ ਏਜ ਹੋਈ ਆ ਤੇ ਉੱਨੀ ਸੌ ਚੁਰਾਸੀ ਨੂੰ ਬਹੁਤਾ ਸਮਾਂ ਨਹੀਂ ਹੋਇਆ,
ਜੀ।
ਤੇ ਮੈਂ ਉਸ ਦਮਦਮੀ ਟਕਸਾਲ ਦਾ ਵਿਦਿਆਰਥੀ ਹਾਂ ਜਿਸ ਦੇ ਮੁਖੀ ਨੇ ਪਹਿਲੇ ਮੁਖੀ ਸ਼ਹੀਦ ਬਾਬਾ ਦੀਪ ਸਿੰਘ ਦੀ ਤਰਜ਼ ਤੇ
ਜੀ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਚੌਦ੍ਹਵੇਂ ਮੁਖੀ ਸੀ, ਤੇ ਇਹਨਾਂ ਤੇ ਆਪਦੇ ਟੈਂਕ, ਤੋਪਾਂ, ਮਜ਼ਾਈਲਾਂ, ਸਾਰੀ ਜੰਗੀ ਤਾਕਤ ਪੂਰੀ ਤਰ੍ਹਾਂ ਝੋਂਕ ਕੇ ਸਾਡੇ ਤੇ ਸਾਡੇ ਡੇਢ ਸੌ ਸਿੰਘਾਂ ਦੇ ਮੁਕਾਬਲਾ ਡਟ ਕੇ ਕੀਤਾ।
ਹੂੰ
ਇਹਨਾਂ ਦੀਆਂ ਟੈਂਕਾਂ ਤੋਪਾਂ ਦੇ ਤਾਂ ਮੂੰਹ ਪੁਆ ਤੇ ਜਿਹੜਾ ਇਹਨਾਂ ਦਾ ਫੌਜਾਂ ਦਾ ਜਰਨਲ ਚੜ੍ਹ ਕੇ ਆਇਆ ਸੀ, ਜਿਹੜਾ ਇਹਨਾਂ ਦਾ ਇਹਨਾਂ ਦੀ ਬਾਦਸ਼ਾਹ ਕਹਿੰਦੀ ਸੀ, indragandhi ਮਹਾਰਾਣੀ ਸੀ ਜਿਹੜੀ ਕਹਿੰਦੀ ਮੇਰੇ ਕੋਲ ਤਾਕਤਾਂ ਨੇ, ਅਸੀਂ ਤਾਂ ਉਹ ਵੀ ਧੱਕ ਤੇ ਗਾਂਹ ਦੀ ਗਾਂਹ ਲੱਭੇ ਨਹੀਂ ਅੱਜ ਤੱਕ।
ਹੂੰ ਜੀ। ਹੂੰ
ਇਹਨਾਂ ਦੇ ਟੈਂਕ ਤੋਪਾਂ ਦੇ, ਇਹਨਾਂ ਦੀਆਂ ਫੌਜਾਂ ਦਾ ਨੱਕ ਨਾਲ ਗੋਡੇ ਨਾਲ ਲਕੀਰਾਂ ਕੱਢਦੇ ਹੋਏ ਨਾ ਲੰਮੇ ਪੈ ਪੈ ਨਿਕਲਦੇ ਸੀ।
ਹੂੰ ਜੀ।
ਇਹ ਉਹ ਲੋਕ ਨੇ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਉਹ ਸਾਨੂੰ ਜਾਣਦੇ ਨੇ।
ਹੂੰ
ਇਹਨਾਂ ਦੀਆਂ ਲਾਠੀਆਂ, ਗੋਲੀਆਂ, ਡਾਂਗਾਂ ਦੀ ਸਾਡੇ ਸ਼ੇਰ punjab ਦੇ ਪਰਵਾਹ ਨਹੀਂ ਕਰਦੇ।
ਹੂੰ
ਜੋ ਕਰਨਾ ਕਰਕੇ ਵੇਖ ਲੈ, ਦਿੱਲੀਏ ਜੁੱਤੀ ਉਹ ਫੇਰਾਂਗੇ ਜਿਹੜਾ ਯਾਦ ਕਰੇਗੀ।
ਹੂੰ ਹੂੰ
ਤੂੰ ਤਾਂ ਪਾਣੀ ਦੀਆਂ ਗੱਲਾਂ ਕਰਦੀ ਆਂ,
ਹੂੰ
ਤੂੰ ਸਾਡੇ ਖੂਨ ਦੀ ਪਿਆਸੀ ਆਂ।
ਹੂੰ
ਅਸੀਂ ਪਾਣੀ ਤਾਂ ਕੀ, ਅਨਾਜ ਤਾਂ ਕੀ, ਤੈਨੂੰ ਉਸ ਹਸ਼ਰਾਂ ਤੱਕ ਭੇਜਾਂਗੇ ਜਿੱਥੋਂ ਤੇਰੇ ਵੱਡਿਆਂ ਨੂੰ ਵੀ ਯਾਦ ਆ ਜਾਏਗੀ।
ਹੂੰ
ਇਹਨਾਂ ਦੇ ਵੱਡੇ ਸੀ ਪੁਰਖੇ ਗੰਗੂ,
ਹੂੰ ਹੂੰ
ਜਿੰਨੇ ਸਾਹਿਬਜ਼ਾਦਿਆਂ ਨਾਲ ਦਗਾ ਕਮਾਇਆ, ਤੇ ਚੰਦੂ, ਇਹ ਗੰਗੂ ਤੇ ਚੰਦੂ ਦੀ ਔਲਾਦ ਆ। ਜੋ ਗੰਗੂ ਦਾ ਹਸ਼ਰ ਹੋਇਆ ਤੇ ਜੋ ਚੰਦੂ ਦਾ ਹੋਇਆ ਸੀ, ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਨੇ ਗਲੀ ਗਲੀ ਫੇਰਿਆ ਨੱਕ 'ਚ ਨਕੇਲ ਪਾ ਕੇ।
ਹੂੰ ਜੀ।
ਦਿੱਲੀਏ ਤੈਨੂੰ ਨੱਕ 'ਚ ਨਕੇਲ ਫੇਰ ਕੇ ਪੰਥ ਨੇ ਫੇਰਿਆ ਹੋਇਆ, ਭੁਲੇਖਾ ਕੱਢ ਦੇ।
ਹੂੰ ਹੂੰ
ਡੁੱਲ੍ਹਾ ਖੂਨ ਨਹੀਂ ਅਜਾਈਂ ਸਾਡਾ ਜਾਣਾ, ਦਿੱਲੀਏ ਨੀ ਦਿਲ ਚੋਂ ਭੁਲੇਖਾ ਕੱਢ ਦੇ।
ਹੂੰ ਕੌਮ ਦੇ ਬਹੁਤ ਸਾਰੇ ਯੋਧਿਆਂ ਦੇ ਕਰਕੇ, ਉਹਨਾਂ ਦੀ ਜਾਗਰਤੀ ਦਾ ਕਰਕੇ ਅੱਜ ਦੇਸ਼ punjab ਦਾ ਨੌਜਵਾਨ ਜ਼ਰੂਰ ਜਾਗਰੂਕ ਹੋਇਆ, ਪਰ ਨੌਜਵਾਨਾਂ ਨੂੰ ਵੰਡਣ ਦੀ ਕੋਸ਼ਿਸ਼ ਵੀ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਦਾ ਸਹਾਰਾ ਲਿਆ ਜਾ ਰਿਹਾ ਕਿ ਨੌਜਵਾਨਾਂ ਨੂੰ ਆਪੋ ਦੇ ਵਿੱਚ ਪਾਤੋ ਧਾੜ ਦੇ ਵਿੱਚ ਪਾ ਦਿੱਤਾ ਜਾਵੇ। ਉਸ ਵਰਤਾਰੇ ਨੂੰ ਕਿੱਦਾਂ ਦੇਖਦੇ ਹੋ?
ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸ੍ਰੀ ਸਾਹਿਬ ਦੇ ਨਾਲ ਤੇਗ ਨਾਲ ਪੰਜ ਧਰਮਾਂ ਦੇ ਪੰਜ ਜਾਤਾਂ ਦੇ ਸੀਸ ਕੱਟ ਕੇ ਇੱਕ ਕੀਤਾ ਸੀ। ਇਹ ਖਾਲਸਾ ਪੰਥ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਜਿਆ।
ਹੂੰ
ਇਹਨੂੰ ਖੰਡੇ ਦੀ ਪੌਲ ਹੈ ਤੇ ਤੇਗ ਦੀ ਭੇਟ ਚੜਿਆ।
ਹੂੰ
ਇਹ ਵੰਡਿਆ ਨਹੀਂ ਜਾਣਾ, ਇਹ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਸਾਜਿਆ, ਇੱਕ ਹੀ ਹੈ ਤੇ ਇੱਕ ਹੀ ਰਹੇਗਾ।
ਹੂੰ
ਜਿੰਨੀ ਦੇਰ ਤੱਕ ਅਸੀਂ ਲਾਹੌਰ ਦੇ ਸ਼ਾਹੀ ਕਿਲ੍ਹੇ ਤੋਂ ਲੈ ਕੇ ਤੇ ਦਿੱਲੀ ਦੇ ਤਖਤ ਆਪਣੇ ਖਾਲਸੇ ਰਾਜ ਦੇ ਖਾਲਿਸਤਾਨ ਦੇ ਪਰਚਮ ਨਹੀਂ ਲਹਿਰਾ ਲੈਂਦੇ, ਦਿੱਲੀ ਇਹ ਜਿੰਨੀ ਵਾਰ ਮਰਜ਼ੀ ਆ, ਜੰਮ ਜੰਮ ਲੜਾਂਗੇ, ਵਾਰ-ਵਾਰ ਲੜਾਂਗੇ, ਆਪਣੇ ਸਿਧਾਂਤਾਂ ਲਈ ਖੜੇ ਆ ਤੇ ਪਹਿਰੇਦਾਰੀ ਕਰਦੇ ਰਹਾਂਗੇ।
ਹੂੰ ਹੂੰ ਹੂੰ
ਅਸੀਂ ਕੋਈ ਖਿੰਡੇ ਨਹੀਂ, ਕੋਈ ਪਾਟੇ ਨਹੀਂ, ਕੋਈ ਧੜੇ ਨਹੀਂ, ਏਕਾਂ ਤੇ ਇੱਕ ਰਵਾਂਗੇ।
ਹੂੰ ਹੂੰ
ਘਸੁੰਨ ਬਣ ਕੇ ਨਾਸਾਂ ਤੇ ਮਾਰਾਂਗੇ ਸਰਕਾਰ ਦਿਆਂ ਤੇ, ਪਤਾ ਲੱਗ ਜੂ punjab ਨਾਲ ਮੱਥਾ ਲੱਗਾ।
ਬਿਲਕੁਲ ਹੂੰ ਬਿਲਕੁਲ ਬਿਲਕੁਲ ਧੰਨਵਾਦ ਭਾਈ ਸਾਹਿਬ ਸਮਾਂ ਦਿੱਤਾ।
ਚੜ੍ਹਦੀ ਕਲਾ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਸੰਗਤ ਜੀ, ਜਿਸ ਤਰੀਕੇ ਦੇ ਹਾਲਾਤ ਨੇ ਤੇ ਉਸ ਤਰੀਕੇ ਦੀ ਗੱਲਬਾਤ, ਕਿਉਂਕਿ ਜਦ ਆਪਾਂ ਮਸਲਿਆਂ ਦੀ ਗੱਲ ਕਰਦੇ ਹਾਂ ਤਾਂ ਫਿਰ ਮਸਲੇ ਦਾ ਨਿਚੋੜ ਦੱਸ ਦਿੱਤਾ, ਮਸਲੇ ਦਾ ਹੱਲ ਦੱਸ ਦਿੱਤਾ ਵੀ ਹੱਲ ਹੋਣਾ ਕਿਸ ਤਰੀਕੇ ਨਾਲ ਆ। ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ, ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਲਦ ਹੋਰ ਮੁੱਦੇ ਤੇ ਹੋਰ ਸ਼ਖਸੀਅਤ ਨੂੰ ਲੈ ਕੇ ਰੂਬਰੂ ਹੋਵਾਂਗਾ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।